ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਗੱਲ ਸ਼ੁਰੂ ਕਰਦੇ ਹਾਂ ਲੁਧਿਆਣੇ ਦੀ ਜ਼ਿਮਨੀ ਚੋਣ ਤੋਂ। ਵੋਟਾਂ ਪੈ ਗਈਆਂ ਜੀ ਅੱਜ ਫਿਰ, ਤੇ ਕਿਹਦੀ ਕਿਹਦੀ ਮਿਹਨਤ ਫਲ ਲਿਆਏਗੀ, ਕੀ ਲੱਗਦਾ?
ਹਾਂ ਬਿਲਕੁਲ ਜੀ, ਅੱਜ ਲੁਧਿਆਣਾ ਜਿਮਨੀ ਚੋਣ ਲਈ ਪੋਲਿੰਗ ਸੀਗੀ ਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਵੋਟਾਂ ਪੈਣੀਆਂ ਸੀ। ਛੇ ਵਜੇ ਤੋਂ ਬਾਅਦ ਜੇ ਕੋਈ ਪੋਲਿੰਗ ਸਟੇਸ਼ਨ ਦੇ ਅੰਦਰ ਹੈਗਾ ਤਾਂ ਉਹਨੂੰ ਵੋਟ ਪਾਉਣ ਦਾ ਅਧਿਕਾਰ ਹੁੰਦਾ, ਅਦਰਵਾਈਜ਼ ਕੋਈ ਨਵਾਂ ਬੰਦਾ ਐਂਟਰ ਨਹੀਂ ਕਰ ਸਕਦਾ।
ਹੂੰ
ਛੇ ਵਜੇ ਗੇਟ ਬੰਦ ਹੋ ਗਏ।
ਜੀ।
ਸੋ ਇਸ ਲਈ ਮਤਲਬ ਬਵੰਜਾ ਕੁ ਪਰਸੈਂਟ ਦੇ ਨੇੜੇ ਤੇੜੇ ਵੋਟ ਪੋਲ ਹੋਈ ਹੈ। ਇਹ ਅੰਕੜਾ ਵੱਧ ਵੀ ਸਕਦਾ ਹੋਰ, ਕਿਉਂਕਿ ਅਪਡੇਟ ਲੇਟ ਤੱਕ ਆ ਜਾਂਦੇ ਹੁੰਦੇ ਨੇ ਕਈ ਵਾਰ।
ਹੂੰ ਹੂੰ
ਸੋ ਇੱਥੇ ਲੋਕ ਸਭਾ ਚੋਣਾਂ ਦਾ ਅਸੀਂ ਦੇਖਿਆ ਹਫ਼ਤੇ ਹਫ਼ਤੇ ਬਾਅਦ ਵੀ ਵੋਟ ਪਰਸੈਂਟ ਵੱਧਦਾ ਰਿਹਾ। ਸੋ ਇਸ ਹਵਾਲੇ ਨਾਲ ਕਿ ਇੱਥੇ ਤਰਵੰਜਾ ਚੁਰੰਜਾ ਪਰਸੈਂਟ ਦੇ ਗੇੜ ਤੱਕ, ਵੱਧ ਤੋਂ ਵੱਧ ਤਰਵੰਜਾ ਵੀ ਬਹੁਤ ਜ਼ਿਆਦਾ ਕਹਿ ਰਿਹਾ, ਮੈਨੂੰ ਲੱਗਦਾ ਬਵੰਜਾ ਪਰਸੈਂਟ ਦੇ ਗੇੜ 'ਚ ਰਹਿਣੀ ਹੈ।
ਹੂੰ ਹੂੰ
ਸੋ ਇਸ ਲਈ ਜਿਹੜੀ ਇੰਨੀ ਕੁ ਪੋਲਿੰਗ ਆ ਉਹਦੇ ਨਾਲ ਵੀ ਕਾਫੀ ਫਿਕਰ ਵਧਿਆ ਉਮੀਦਵਾਰਾਂ ਦਾ।
ਜੀ।
ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨ ਸੀਗੇ, ਸੱਤ ਸੌ ਛਿਹੱਤਰ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਇਹ ਸਾਰੀ ਪ੍ਰਕਿਰਿਆ ਮੁਕੰਮਲ ਕਰਨੀ ਸੀ। ਪੰਜਾਬ ਪੁਲਿਸ ਸੁਰੱਖਿਆ 'ਚ ਤਾਇਨਾਤ ਕੀਤੀ ਗਈ ਸੀ, ਪਰ ਪੰਜ ਜਿਹੜੀਆਂ ਕੇਂਦਰੀ ਸੁਰੱਖਿਆ ਦਸਤੇ ਹੁੰਦੇ ਨੇ ਉਹ ਉਹ ਵੀ ਦਸਤੇ ਬੁਲਾਏ ਗਏ ਸੀ, ਪੰਜ ਕੰਪਨੀਆਂ ਉਹਦੀਆਂ ਵੀ ਬੁਲਾਈਆਂ ਗਈਆਂ ਸੀ। ਸੋ ਚੌਦਾਂ ਉਮੀਦਵਾਰਾਂ ਦਾ ਭਵਿੱਖ ਅੱਜ VOTING machine 'ਚ ਈ ਵੀ ਐਮ 'ਚ ਬੰਦ ਹੋ ਗਿਆ, ਜਿਹੜੇ ਨਤੀਜੇ ਤੇਈ ਨੂੰ ਆਉਣਗੇ।
ਹੂੰ ਹੂੰ
ਪਰ ਜਿੱਥੋਂ ਤੱਕ ਮਿਹਨਤ ਦੀ ਸਵਾਲ ਹੈ ਜੀ, ਦੇਖੋ ਉਮੀਦਵਾਰ ਨੇ ਤਾਂ ਜ਼ੋਰ ਅਜ਼ਮਾਇਸ਼ ਕਰਨੀ ਹੋਏ ਜਿਹੜਾ ਚੋਣ ਮੈਦਾਨ 'ਚ ਨਿੱਤਰਿਆ।
ਜੀ।
ਸੱਤਾਧਾਰੀ ਧਿਰ ਦੇ ਉਮੀਦਵਾਰ ਦੀ ਕੋਸ਼ਿਸ਼ ਇਹੀ ਹੈ ਸੰਜੀਵ ਅਰੋੜਾ ਦੀ ਕਿ ਮੈਂ ਜਿੱਤਾਂ ਤੇ ਮੈਂ ਮੰਤਰੀ ਬਣਾ।
ਹੂੰ ਹੂੰ
ਤੇ ਇਸੇ ਤਰ੍ਹਾਂ ਕਾਂਗਰਸ ਦੇ ਉਮੀਦਵਾਰ ਦੀ ਇਹ ਹੈ ਕਿ ਜੇ ਇੱਥੋਂ ਕਾਂਗਰਸ ਜਿੱਤਦੀ ਆ ਤਾਂ ਵੀਹ ਸੌ ਸਤਾਈ ਦਾ ਮੁੱਢ ਵੱਧ ਜੂਗਾ, ਮੇਰੀ ਚੜ੍ਹਤ ਹੋ ਜੂਗੀ ਕਿ ਮੈਂ ਰਾਹ ਖੋਲ੍ਹਿਆ, ਹੈ ਨਾ।
ਹੂੰ ਹੂੰ
ਅਕਾਲੀ ਦਲ ਆਪਣੀ ਵਾਪਸੀ ਦਾ ਰਾਹ ਦੇਖਦਾ ਹੈ, ਬੀਜੇਪੀ ਪੰਜਾਬ 'ਚ ਪੈਰ ਜਮਾਉਣ ਲਈ ਰਾਹ ਦੇਖਦਾ ਹੈ। ਇਸ ਲਈ ਮੁੱਖ ਤੌਰ ਤੇ ਚੌਦਾਂ ਦੇ ਵਿੱਚੋਂ ਚਾਰ ਉਮੀਦਵਾਰ ਹੀ ਕੇਂਦਰ ਬਿੰਦੂ ਨੇ।
ਜੀ।
ਪਰ ਲੁਧਿਆਣਾ ਜਿਮਨੀ ਚੋਣ ਦੀ ਜਿੱਤ ਨਾਲ ਨਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹਾਲਤ ਇਹ ਹੈ ਕਿ ਗਿਰਦੀ ਗਿਰਦੀ ਹੈ, ਜੇ ਜਿੱਤ ਗਏ ਤਾਂ ਬਚ ਜੂਗੀ, ਨਾ ਇਹ ਹਾਲਤ ਹੈ ਹਾਰਨ ਨਾਲ ਸਰਕਾਰ ਡਿੱਗ ਜੂਗੀ।
ਜੀ।
ਪਰ ਉਹਦੇ ਬਾਵਜੂਦ ਵੀ ਜਿਵੇਂ ਸਾਰੀਆਂ ਧਿਰਾਂ ਨੇ ਚੋਣ ਲੜੀ ਹੈ ਤੇ ਉਹ ਤੋਂ ਤਾਂ ਇਹ ਲੱਗਦਾ ਸੀ ਕਿ ਜਿਵੇਂ ਸਾਰਾ ਕੁਛ ਲੁਧਿਆਣੇ ਵਾਲੀ ਲੁਧਿਆਣਾ ਪੱਛਮੀ ਸੀਟ ਨਾਲੇ ਜੁੜ ਗਿਆ, ਬਾਕੀ ਸਾਰਾ ਪੰਜਾਬ ਭੁੱਲੀ ਬੈਠੀਆਂ ਸੀ ਸਾਰੀਆਂ ਧਿਰਾਂ, ਸੱਤਾਧਾਰੀ ਧਿਰ ਸਣੇ।
ਹੂੰ ਜੀ।
ਫਿਰ ਇਹਦੇ ਲਈ ਜਿਹੜੀ ਮਿਹਨਤ ਹੈ ਜੀ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹ ਚੋਣ ਕਿੰਨੀ ਅਹਿਮ ਬਣਾਤੀ। ਵੀਹ ਸੌ ਸਤਾਈ ਦਾ ਜੀ ਇਹ ਸੈਮੀ ਫਾਈਨਲ ਹੈ ਜੀ, ਇੱਥੋਂ ਹੀ ਮੁੱਢ ਵੱਜਣਾ ਜੀ ਪੰਜਾਬ ਦੀ ਵਿਧਾਨ ਸਭਾ ਦਾ, ਕਿਹਦੀ ਸਰਕਾਰ ਬਣੂਗੀ ਜੀ, ਅਗਲੀ ਪਾਰਟੀ ਕਿਹੜੀ ਹੋਊਗੀ ਜੀ। ਇਸ ਨੂੰ ਆਧਾਰ ਬਣਾ ਕੇ ਲੜੀ ਚੋਣ ਦਾ ਤੁਸੀਂ ਕਿੰਨਾ ਜ਼ੋਰ ਅਜ਼ਮਾਇਸ਼ ਹੋਣੀ ਕਿ ਚਾਰ ਚਾਰ ਮੁੱਖ ਮੰਤਰੀ, ਇੱਕ ਦੋ ਨਹੀਂ, ਮੌਜੂਦਾ ਚਾਰ ਚਾਰ ਮੁੱਖ ਮੰਤਰੀ ਇੱਕ ਜਿਮਨੀ ਚੋਣ ਲਈ ਆਏ।
ਹੂੰ ਹੂੰ ਜੀ।
ਖੁਦ ਮੁੱਖ ਮੰਤਰੀ Bhagwant Mann ਬੇਸ਼ੱਕ ਅਖੀਰਲੇ ਤਿੰਨ ਦਿਨ ਨਹੀਂ ਦਿਖੇ ਪਰ ਓਵਰਆਲ ਨਜ਼ਰ ਆਉਂਦੇ ਰਹੇ ਲਗਾਤਾਰ।
ਜੀ,
ਸੋ ਪਹਿਲਾਂ ਹੀ ਤਰੀਕ ਐਲਾਨਣ ਤੋਂ ਪਹਿਲਾਂ ਹੀ, ਚੋਣ ਐਲਾਨਣ ਤੋਂ ਪਹਿਲਾਂ ਵੀ ਇੱਥੇ ਰੈਲੀਆਂ ਕਰਦੇ ਰਹੇ ਕੇਜਰੀਵਾਲ ਨਾਲ ਮਿਲ ਕੇ। ਸੋ ਇੱਕ ਮੁੱਖ ਮੰਤਰੀ ਮੌਜੂਦਾ Bhagwant Mann, ਦੂਸਰਾ ਦਿੱਲੀ ਦੀ ਮੁੱਖ ਮੰਤਰੀ ਬੀਬੀ ਰੇਖਾ ਗੁਪਤਾ, ਤੀਸਰਾ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਚੌਥੇ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਹੋਰੀ।
ਹੂੰ ਹੂੰ ਜੀ,
ਸੋ ਚਾਰ ਚਾਰ ਮੌਜੂਦਾ ਮੁੱਖ ਮੰਤਰੀ ਇੱਕ ਜ਼ਿਮਨੀ ਚੋਣ ਦੇ ਲਈ ਜਦੋਜਹਿਦ ਕਰਦੇ ਨਜ਼ਰ ਆਏ, ਜਿਹਦੀ ਜਿੱਤ ਹਾਰ ਨਾਲ ਕਿਸੇ ਸਰਕਾਰ ਤੇ ਕੋਈ ਅਸਰ ਨਹੀਂ ਕਿੰਨੀ ਅਹਿਮ ਹੋਣੀ ਹੈ ਚੋਣ।
ਜੀ। ਹੂੰ
ਇਹੀ ਨਹੀਂ ਵਿਜੇ ਜੀ, ਚਾਰ ਸਾਬਕਾ ਮੁੱਖ ਮੰਤਰੀ ਵੀ ਇਹ ਸੀਟ ਤੇ ਜ਼ੋਰ ਅਜ਼ਮਾਇਸ਼ ਕਰਦੇ ਰਹੇ।
ਹੂੰ ਹੂੰ
ਇੱਕ ਸਾਬਕਾ ਮੁੱਖ ਮੰਤਰੀ ਨੇ ਤਾਂ ਪੱਕਾ ਡੇਰਾ ਲਾ ਕੇ ਰੱਖਿਆ ਇੱਥੇ ਤੇ ਦੂਸਰੇ ਨੇ ਵੀ ਕੋਈ ਕਸਰ ਨਹੀਂ ਛੱਡੀ।
ਜੀ,
ਮੈਂ ਗੱਲ ਕਰ ਰਿਹਾ ਚਰਨਜੀਤ ਸਿੰਘ ਚੰਨੀ ਤੇ Arvind Kejriwal ਦੀ।
ਹੂੰ
ਕਾਂਗਰਸ ਦੇ ਚੋਣ ਪ੍ਰਚਾਰ ਦੇ ਇੰਚਾਰਜ ਰਾਣਾ ਗੁਰਜੀਤ ਸੀ, ਪ੍ਰਗਟ ਸਿੰਘ ਭੂਮਿਕਾ ਨਿਭਾ ਰਹੇ ਸੀ, ਪਰ ਮੁੱਖ ਤੌਰ ਤੇ ਜਿਹੜਾ ਚਿਹਰਾ ਬਣ ਕੇ ਲੜ ਰਹੇ ਸੀ ਭਾਰਤ ਭੂਸ਼ਣ ਆਸ਼ੂ ਦੇ ਨਾਲ, ਉਹ ਸੀ ਚਰਨਜੀਤ ਸਿੰਘ ਚੰਨੀ।
ਜੀ।
ਸੋ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਉਧਰੋਂ Arvind Kejriwal ਜਿਹੜਾ ਕਿਹਾ ਜਾ ਰਿਹਾ ਕਿ ਉਹ ਆਪਣੇ ਲਈ ਚੋਣ ਲੜ ਰਹੇ ਨੇ ਕਿ ਜਿਮਨੀ ਚੋਣ ਜੇ ਆਮ ਆਦਮੀ ਪਾਰਟੀ ਜਿੱਤੀ ਤਾਂ ਉਹ ਰਾਜ ਸਭਾ 'ਚ ਜਾਣਗੇ, ਪਤਾ ਨਹੀਂ ਕਿਸੇ ਹੋਰ ਨੂੰ ਭੇਜਦੇ ਆ ਕਿ ਆਪ ਜਾਂਦੇ ਆ, ਪਰ ਕਾਫੀ ਚਾਂਸ ਉਹਨਾਂ ਦੇ ਆਪਣੇ ਜਾਣ ਦਾ ਹੀ ਹੈ।
ਹੂੰ ਹੂੰ ਜੀ।
ਸੋ ਜੇ ਨਤੀਜਾ ਉਹਨਾਂ ਦੇ ਹਿਸਾਬ ਨਾਲ ਆ ਗਿਆ, ਸੋ ਇਸ ਲਈ ਦੋ ਸਾਬਕਾ ਮੁੱਖ ਮੰਤਰੀ ਜਿਨ੍ਹਾਂ 'ਚ ਚਰਨਜੀਤ ਚੰਨੀ ਤੇ Arvind Kejriwal. ਤੀਸਰਾ ਜੇਕਰ ਆਪਾਂ ਗੱਲ ਕਰੀਏ ਤਾਂ ਆਤਸ਼ੀ ਵੀ ਗੇੜੇ ਲਾਗੀ ਦੋ ਤਿੰਨ, ਸੋ ਉਹ ਉਹ ਵੀ ਸਾਬਕਾ ਦਿੱਲੀ ਦੇ ਮੁੱਖ ਮੰਤਰੀ।
ਹੂੰ ਹੂੰ
ਇਸੇ ਤਰ੍ਹਾਂ ਭੁਪੇਸ਼ ਬਘੇਲ ਜਿਹੜੇ ਕਾਂਗਰਸ ਦੇ ਇੱਥੋਂ ਇੰਚਾਰਜ ਨੇ ਉਹ ਵੀ ਮਤਲਬ ਸਾਬਕਾ ਮੁੱਖ ਮੰਤਰੀ ਰਹੇ ਨੇ।
ਜੀ,
ਸੋ ਇਸ ਲਈ ਇਹ ਚਾਰ ਚਾਰ ਸਾਬਕਾ ਮੁੱਖ ਮੰਤਰੀ, ਐ ਨਹੀਂ ਪਾਰਟੀਆਂ ਦੇ ਪ੍ਰਧਾਨ ਤਾਂ ਆਪਾਂ ਦੇਖੇ ਹੀ ਨੇ ਕਿ ਚਾਹੇ ਰਾਜਾ ਵੜਿੰਗ ਸੱਜੇ ਖੱਬੇ ਹੋ ਕੇ ਆਏ, ਔਖੇ ਭਾਰੇ ਹੋ ਕੇ ਆਏ, ਇੱਕ ਦੋ ਵਾਰ ਆ ਗਏ, ਚਾਹੇ ਉਮੀਦਵਾਰਾਂ ਨੂੰ ਮਿਲੇ ਨਹੀਂ ਮਿਲੇ, ਕਾਂਗਰਸ ਦੀ ਫੁੱਟ ਵੀ ਉਜਾਗਰ ਹੋਈ, ਪਰ ਤਾਂ ਵੀ ਗੇੜਾ ਤਾਂ ਲਾਇਆ ਨਾ ਸੋ ਇਸੇ ਤਰ੍ਹਾਂ ਸੁਖਬੀਰ ਬਾਦਲ ਨੇ ਪੂਰੀ ਜਦੋਜਹਿਦ ਕੀਤੀ, ਅਮਨ ਅਰੋੜਾ ਕਾਫੀ ਸਰਗਰਮ ਨਜ਼ਰ ਆਏ, ਸੁਨੀਲ ਜਾਖੜ ਇਸ ਵਾਰ ਖਾਸੇ ਸਰਗਰਮ ਨਜ਼ਰ ਆਏ।
ਜੀ, ਜੀ।
ਸੋ ਪਾਰਟੀਆਂ ਦੇ ਪ੍ਰਧਾਨ ਦਾ ਪ੍ਰਧਾਨ, ਇੱਥੋਂ ਤੱਕ ਕਿ ਉਪ ਮੁੱਖ ਮੰਤਰੀ ਦੇ ਨਾਤੇ ਵੀ ਜੇ ਤੁਸੀਂ ਦੇਖਣਾ ਹੋਵੇ, ਸੁਖਬੀਰ ਬਾਦਲ ਉਪ ਮੁੱਖ ਮੰਤਰੀ ਰਹੇ ਨੇ, ਹੈਨਾ, ਮਨੀਸ਼ ਸਿਸੋਦੀਆ ਸਾਬਕਾ ਉਪ ਉਪ ਮੁੱਖ ਮੰਤਰੀ ਰਹੇ ਨੇ, ਸੁਖਜਿੰਦਰ ਰੰਧਾਵਾ ਉਪ ਮੁੱਖ ਮੰਤਰੀ ਰਹੇ ਨੇ।
ਜੀ, ਜੀ, ਜੀ,
ਸੋ ਉਪ ਮੁੱਖ ਮੰਤਰੀ ਵੀ ਗਿਆਰਾਂ ਦੇ ਕਰੀਬ ਮੈਂਬਰ ਪਾਰਲੀਮੈਂਟ ਅਨੁਰਾਗ ਠਾਕੁਰ, ਰਵਨੀਤ ਬਿੱਟੂ ਮੰਗ, ਦੋ ਤਿੰਨ ਕੇਂਦਰੀ ਮੰਤਰੀ।
ਜੀ, ਜੀ।
ਸੋ ਇਸ ਲਈ ਪੂਰੀ ਹੌਟ ਸੀਟ ਬਣ ਕੇ ਲੜਾਈ ਲੜੀ ਆ, ਤੇ ਹੁਣ ਉਹਦਾ ਫਾਇਦਾ ਕਿਹਨੂੰ ਹੁੰਦਾ ਜੀ, ਕਿਹਦੀ ਮਿਹਨਤ ਫਲਦੀ ਆ, ਹੈਂ, ਕਿਹਦਾ ਬੀਜ ਉੱਗਦਾ। ਮਤਲਬ ਅੱਜ ਵੀ ਬੰਦੇ ਬਹੁਤ ਫੜ ਹੋਏ ਉੱਥੇ, ਨਕਲੀ ਵੋਟਾਂ ਪਾਉਣ ਆ ਰਿਹਾ ਕੋਈ, ਟਰੱਕ ਲੈ ਕੇ ਆ ਰਿਹਾ ਕੋਈ, ਗੱਡੀ ਲੈ ਕੇ ਆ ਰਿਹਾ ਸਮਾਨ, ਅੱਜ ਵੀ ਵੋਟਾਂ ਵਾਲੇ ਦਿਨ ਵੀ।
ਜੀ,
ਸੋ ਇਹ ਪ੍ਰਕਿਰਿਆ ਵੀ ਜਾਰੀ ਰਹੀ। ਸੋ ਇਸ ਲਈ ਤੇਈ ਨੂੰ ਦੇਖਦੇ ਹਾਂ ਜੀ, ਹੁਣ ਤਾਂ ਤੇਈ ਦੇ ਇੰਤਜ਼ਾਰ ਰਹਾਂਗੇ।
ਹੂੰ ਅੱਛਾ ਦੀਪਕ ਜੀ, ਇਹ ਦੱਸਿਓ, ਜਿਹੜੀ ਸੀ ਐਮ ਯੋਗਸ਼ਾਲਾ ਉਹਦੇ ਵਿੱਚੋਂ ਮੁੱਖ ਮੰਤਰੀ Bhagwant Mann ਵੀ ਗੈਰ ਹਾਜ਼ਰ ਰਹੇ ਤੇ ਕੇਜਰੀਵਾਲ ਵੀ ਗਾਇਬ ਨੇ। ਤੁਸੀਂ ਕੱਲ੍ਹ ਗੱਲ ਇਹ ਕਰਦੇ ਸੀ ਵੀ ਮੁੱਖ ਮੰਤਰੀ, ਕੱਲ੍ਹ ਜਾਂ ਪਰਸੋਂ ਆਪਾਂ ਗੱਲ ਕਰਦੇ ਸੀ ਵੀ ਮੁੱਖ ਮੰਤਰੀ ਦੀ ਸਿਹਤ ਵੀ ਨਾਸਾਜ਼ ਹੋਣ ਦੇ ਕੁਝ ਸੰਕੇਤ ਮਿਲ ਰਹੇ ਨੇ।
ਸੋ ਕੀ ਇਹ ਗੱਲ ਉਹਦੇ ਨਾਲ ਵੀ ਜੁੜਦੀ ਲੱਗਦੀ ਆ?
ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਵਿਜੇ ਜੀ ਕਿ ਜਿਹੜੇ ਮੁੱਖ ਮੰਤਰੀ Bhagwant Mann ਹੋਰਾਂ ਨੂੰ ਚੋਣਾਂ ਦੇ ਸਮੇਂ ਵੱਖਰਾ ਹੀ ਚਾਅ ਚੜ੍ਹ ਜਾਂਦਾ ਹੋਵੇ, ਇੱਕ ਸਰੂਰ ਵੱਖਰਾ ਹੀ ਚੜ੍ਹਿਆ ਹੋਵੇ, ਉਹ ਮੁੱਖ ਮੰਤਰੀ Bhagwant Mann ਅਚਾਨਕ ਮਤਲਬ ਕਿ ਪਿਛਲੇ ਆਖਰੀ ਦਿਨਾਂ ਦੇ ਵਿੱਚ ਜਦੋਂ ਜਿਵੇਂ ਆਪਾਂ ਕਹਿੰਦੇ ਹਾਂ ਕਿ ਟਵੰਟੀ ਟਵੰਟੀ 'ਚ ਅਠਾਰਾਂ ਉੱਨੀ ਵੀਹਵਾਂ ਓਵਰ ਕਾਫੀ ਅਹਿਮ ਹੁੰਦਾ, ਉਵੇਂ ਆਖਰੀ ਤਿੰਨ ਦਿਨ ਫਿਰ ਚੋਣ ਪ੍ਰਚਾਰ ਦੇ ਵੀ ਅਹਿਮ ਹੁੰਦੇ ਆ ਨਾ।
ਹੂੰ ਹੂੰ
ਫਿਰ ਉਹੀ ਥੋੜਾ ਮਨੀਸ਼ ਸਿਸੋਦੀਆ ਨੇ ਇਕੱਲੇ ਨੇ ਰੋਡ ਸ਼ੋਅ ਕੱਢਿਆ, ਉਹੀ ਥੋੜਾ ਇਕੱਲਾ ਅਮਨ ਅਰੋੜਾ ਨਾਲ ਸਰ ਗਿਆ, ਨਾ ਕੇਜਰੀਵਾਲ ਆਏ ਤੇ ਨਾ Bhagwant Mann ਆਏ, ਕੀ ਮਸਲਾ?
ਜੀ, ਹੂੰ
ਸੋ ਭਗਵੰਤ ਮਾਨ ਬਾਰੇ ਵਿਕਰਮ ਮਜੀਠੀਆ ਕਹਿੰਦੇ ਜੀ ਬਿਮਾਰ ਨੇ, ਤੇ ਜੀ ਕਹਿੰਦੇ ਜੀ ਉਹਨਾਂ ਦੇ ਘਰੇ ਹਾਰਟ ਵਾਲਾ ਵੀ ਪੀਜੀਆਈ ਤੋਂ ਡਾਕਟਰ ਬੁਲਾਇਆ ਗਿਆ ਸਪੈਸ਼ਲਿਸਟ ਜੀ, ਉਹਨਾਂ ਦੇ ਘਰੇ ਤਾਂ ਜੀ ਆਹ ਦੂਆ ਕਿਡਨੀ ਵਾਲਾ ਵੀ ਬੁਲਾ ਲਿਆ ਜੀ, ਕਾਫੀ ਔਖੀ ਸਥਿਤੀ ਹੈ ਜੀ, ਦਾਖਲ ਵੀ ਕਰਾਉਣਾ ਪੈ ਸਕਦਾ ਜੀ, ਐਂਬੂਲੈਂਸ ਵੀ ਆ ਗਈ।
ਹੂੰ
ਪਰ ਚੋਣ ਪ੍ਰਚਾਰ ਚੋਂ ਤਾਂ ਪਰੇ ਹੋਈ ਹੋਏ Bhagwant Mann. ਅੱਜ ਸੀਐਮ ਜਿਹੜੀ Yogshala ਉਹ ਜਲੰਧਰ 'ਚ ਰੱਖੀ ਗਈ ਸੀ ਜੀ।
ਹੂੰ ਹੂੰ
ਹਾਲਤ ਇਹ ਸੀ ਕਿ ਜਿਹੜੇ ਪਿੰਡਾਂ ਖੇਤਰਾਂ 'ਚੋਂ ਸੌ ਸੌ ਬੰਦਾ ਆਉਣਾ ਸੀ ਉੱਥੇ ਵੀ ਬੱਸ ਕਹਿੰਦੇ ਇੱਕ ਇੱਕ ਪਹੁੰਚੀ, ਦੂਜੀ ਬੜੀ ਲੇਟ ਆਈ, ਲੋਕ ਔਖੇ ਹੋ ਕੇ ਆਏ, ਚਲੋ ਆ ਗਏ।
ਜੀ, ਹੂੰ
ਗਾਹਾਂ ਕਹਿੰਦੇ ਪੀਣ ਤੱਕ ਦੇ ਪਾਣੀ ਦਾ ਪ੍ਰਬੰਧ ਨਹੀਂ ਸੀ, ਖਾਣਾ ਤਾਂ ਕੀ ਪ੍ਰਬੰਧ ਕਰਨਾ ਕਹਿੰਦੇ ਵੇਰਕਾ ਤੋਂ ਮੰਗਾਇਆ ਗਿਆ ਸੀ ਸਮਾਨ ਕਿ ਵੇਰਕਾ ਨੂੰ ਡਿਊਟੀ ਲਾਈ ਆ ਵੀ ਕਿ ਹੈ ਨਾ ਵੇਰਕਾ ਦੇ ਪੀਓ ਪੂਓ ਜਿਹੜੇ ਪੀਣ ਵਾਲੇ ਲਿਕੜ ਵਗੈਰਾ ਹੁੰਦੇ ਨੇ ਉਹ ਸਾਰਾ ਕੁਝ, ਪਰ ਕਹਿੰਦੇ ਕਿ ਉਹ ਗੱਡੀਆਂ 'ਚ ਕੰਟੇਨਰਾਂ 'ਚ ਭਰੇ ਹੀ ਰਹਿ ਗਿਆ, ਵੰਡੇ ਹੀ ਨਹੀਂ, ਲੋਕ ਤਾਂ ਫੋਕੇ ਪਾਣੀ ਨੂੰ ਤਰਸ ਗਏ।
ਜੀ। ਹੂੰ ਹੂੰ
ਸੋ ਇਹ ਵੀ ਇੱਕ ਪਹਿਲੂ ਉੱਭਰਿਆ। ਫਿਰ ਸ਼ਾਇਦ ਇਹ ਇਸ ਲਈ ਸਮਾਨ ਬਚਾ ਲਿਆ ਕਿ ਮੁੱਖ ਮੰਤਰੀ ਸਾਹਿਬ ਤਾਂ ਆਏ ਨਹੀਂ, ਕਾਹਨੂੰ ਮੰਨਣਾ ਫਿਰ ਐਲਈਡੀਆਂ ਵੀ ਕਹਿੰਦੇ ਚੰਗੀਆਂ ਨਹੀਂ ਸੀਗੀਆਂ, ਕਰਨ ਆਏ ਸੀ ਯੋਗਾ ਤੇ ਐਲਈਡੀ ਦੇਖਣ ਲਈ ਉਹ ਗਰਦਨ ਮੋੜਨੀ ਪੈਂਦੀ ਸੀ, ਸਟੇਜ ਦੀ ਆਵਾਜ਼ ਵੀ ਸਾਫ਼ ਨਹੀਂ ਦਿਖਾਈ ਸੁਣਾਈ ਦੇ ਰਹੀ ਸੀ।
ਜੀ।
ਇਹ ਸਾਰੇ ਦੇ ਵਿੱਚ ਇਹ ਪ੍ਰੋਗਰਾਮ ਦੇ ਲਈ ਉਚੇਚਾ ਐਲਾਨ ਸੀ ਕਿ ਮੁੱਖ ਮੰਤਰੀ Bhagwant Mann ਤੇ ਉਹਨਾਂ ਦੇ ਨਾਲ Arvind Kejriwal ਆਉਣਗੇ,
ਹੂੰ ਹੂੰ
ਤੇ ਨਾ ਤਾਂ ਮੁੱਖ ਮੰਤਰੀ Bhagwant Mann ਆਏ ਤੇ ਨਾ Arvind Kejriwal ਪਹੁੰਚੇ ਹੁਣ ਵਿਜੇ ਜੀ, ਜੇ ਮੁੱਖ ਮੰਤਰੀ Bhagwant Mann ਬਿਮਾਰ ਨੇ, ਜੇ ਵਿਕਰਮ ਮਜੀਠੀਆ ਦੀ ਗੱਲ ਸਹੀ ਆ, ਅੱਜ ਤੱਕ ਵੀ ਸਰਕਾਰੀ ਤੌਰ ਤੇ ਅਧਿਕਾਰਕ ਤੌਰ ਤੇ ਸੀਐਮ ਹਾਊਸ ਵੱਲੋਂ, ਸਰਕਾਰ ਵੱਲੋਂ, ਲੋਕ ਸੰਪਰਕ ਵਿਭਾਗ ਵੱਲੋਂ, ਸਿਹਤ ਵਿਭਾਗ ਵੱਲੋਂ, ਕਿਸੇ ਵੱਲੋਂ ਕੋਈ ਇਹ ਗੱਲ ਨਹੀਂ ਕਹੀ ਜਾ ਰਹੀ ਕਿ ਮੁੱਖ ਮੰਤਰੀ ਸਿਹਤ ਨੂੰ ਲੈ ਕੇ ਕੀ ਹੈ।
ਜੀ। ਹੂੰ ਹੂੰ ਹੂੰ
ਅੱਜ ਵੀ ਚੋਣਾਂ ਤੋਂ ਪਹਿਲਾਂ ਉਹਨਾਂ ਦਾ ਇੱਕ ਬਸ ਟਵੀਟ ਆਇਆ ਐਕਸ ਦੇ ਉੱਤੇ, ਉਹਨਾਂ ਨੇ ਪੋਸਟ ਪਾਈ ਕਿ ਜੀ ਵੋਟਾਂ ਨੇ, ਇਹ ਛੁੱਟੀ ਦੇ ਦਿਨ ਨੂੰ ਛੁੱਟੀ ਮੰਗਣਾ ਸਮਝੋ, ਵੋਟ ਪਾਉਣ ਜ਼ਰੂਰ ਨਿਕਲਿਓ।
ਜੀ।
ਸੋ ਇਸ ਸਭ ਦੇ ਬਾਵਜੂਦ ਉਹ ਕਿਤੇ ਖੁਦ ਨਜ਼ਰ ਨਹੀਂ ਆਏ, ਤੇ ਜੇ ਉਹ ਨਹੀਂ ਗਏ ਤਾਂ ਫਿਰ Arvind Kejriwal ਕਿਉਂ ਨਹੀਂ ਆਏ?
ਹੂੰ ਹੂੰ
ਹੁਣ ਇਹਦੇ ਬਾਰੇ ਸਰਕਾਰ ਤਾਂ ਕੁਝ ਨਹੀਂ ਕਹਿ ਰਹੀ, ਪਰ ਜੋ ਮੈਂ ਮਹਿਸੂਸ ਕਰਦਾ ਕਿ ਜੇ Bhagwant Mann ਜੀ ਆਉਂਦੇ ਤਾਂ ਮੁੱਖ ਮੰਤਰੀ ਦੇ ਪ੍ਰੋਟੋਕੋਲ ਦੇ ਹਿਸਾਬ ਨਾਲ ਉਹਨਾਂ ਦਾ ਚੋਪਰ ਉੱਡਦਾ, ਤੇ ਚੋਪਰ ਉੱਡਦਾ ਤਾਂ ਕੇਜਰੀਵਾਲ ਵਿੱਚ ਚੜ੍ਹਦੇ।
ਜੀ। ਜੀ, ਹੂੰ ਹੂੰ
ਹੁਣ ਕੇਜਰੀਵਾਲ ਦੇ ਲਈ ਜੇ ਕੱਲਾ ਚੋਪਰ ਉਡਾ ਲੈਂਦੇ ਤਾਂ ਪਹਿਲਾਂ ਹੀ ਬਦਨਾਮੀ ਬਹੁਤ ਹੋਈ ਹੋਈ ਆ, ਹੋਰ ਹੋ ਜਾਣੀ ਸੀ ਕਿਉਂਕਿ ਪ੍ਰੋਟੋਕੋਲ ਹੈ, ਜੇ ਪੰਜਾਬ ਦਾ ਚੋਪਰ ਉੱਡੂਗਾ ਤਾਂ ਮੁੱਖ ਮੰਤਰੀ ਸਾਹਿਬ ਦਾ ਵਿੱਚ ਹੋਣਾ ਜ਼ਰੂਰੀ ਹੈ।
ਜੀ, ਹੂੰ
ਹੁਣ ਕੀ ਕੇਜਰੀਵਾਲ ਦੇ ਚੱਕਰ 'ਚ ਮੁੱਖ ਮੰਤਰੀ ਨੂੰ ਵੈਸੀ ਨਾਲ ਧੂਈ ਫਿਰੀ ਜਾਂਦੇ ਨੇ ਕਿ ਮੁੱਖ ਮੰਤਰੀ ਨਾਲ ਕੇਜਰੀਵਾਲ ਜਾਂਦੇ ਨੇ?
ਹੂੰ
ਤੇ ਅੱਜ ਮੁੱਖ ਮੰਤਰੀ ਕਰਕੇ ਚੋਪਰ ਨਹੀਂ ਉੱਡ ਸਕਦਾ ਸੀ, ਉਹ ਨਾਲ ਨਹੀਂ ਜਾ ਸਕਦੇ ਸੀ, ਤੇ ਕੇਜਰੀਵਾਲ ਵੀ ਨਹੀਂ ਗਏ।
ਹੂੰ।
ਸੋ ਇਸ ਲਈ ਇਹ ਸਵਾਲ ਬਹੁਤ ਅਹਿਮ ਹੈ ਕਿ ਕੀ ਇਹ ਪੰਜਾਬ ਦੇ ਪੈਸੇ ਦੀ ਬਰਬਾਦੀ ਦਾ ਮੁੱਢ ਬੱਝਿਆ ਹੋਇਆ ਕਿ ਜੀ ਕੇਜਰੀਵਾਲ ਜੀ ਅੱਜ ਇਸ ਲਈ ਨਹੀਂ ਜਾ ਸਕਦੇ ਕਿਉਂਕਿ ਚੌਪਰ ਨਹੀਂ ਉੱਡ ਸਕਦਾ, ਚੌਪਰ ਉੱਡੂਗਾ ਤਾਂ ਹੀ ਜਾਣਗੇ ਉਹ।
ਹੂੰ।
ਮੁੱਖ ਮੰਤਰੀ Bhagwant Mann ਇਸ ਤੋਂ ਪਹਿਲਾਂ ਇਹ ਗੱਲਾਂ ਜਨਤਕ ਕਰਦੇ ਨੇ ਰੈਲੀਆਂ 'ਚ ਕਿ ਚਿੜੀ ਦੇ ਪੰਜੇ ਜਿੰਨਾ ਪੰਜਾਬ ਹੈ ਜਨਾਬ।
ਜੀ।
ਤੇ ਜੇ ਚੰਡੀਗੜ੍ਹ ਤੋਂ ਦਿੱਲੀ ਜਾਣ ਲਈ ਵੀ, ਇਹ ਚੰਡੀਗੜ੍ਹ ਤੋਂ ਜਲੰਧਰ ਜਾਣ ਲਈ ਵੀ ਤੁਹਾਨੂੰ ਚੌਪਰ ਚਾਹੀਦਾ, ਹੋ ਸਕਦਾ ਚੌਪਰ ਵਾਇਆ ਦਿੱਲੀ ਉੜ ਕੇ ਆਉਂਦਾ ਹੋਵੇ ਫਿਰ ਤਾਂ, ਕਿਉਂਕਿ ਹੁਣ ਤੁਸੀਂ ਆਰਟੀਆਈ ਰਾਹੀਂ ਵੀ ਜਾਣਕਾਰੀ ਦੇਣ ਤੋਂ ਹਟ ਗਏ।
ਹੂੰ ਹੂੰ।
ਤੇ ਪਾਰਟੀ ਦੇ ਪ੍ਰਧਾਨ ਹੋ ਸੁਪਰੀਮੋ Arvind Kejriwal ਜੀ, ਪਾਰਟੀ ਦਾ ਪੈਸਾ ਵੀ ਖਰਚ ਲਓ, ਵੀ ਇੱਥੋਂ ਹੀ ਇਕੱਠਾ ਹੋ ਰਿਹਾ, ਪੰਜਾਬ ਤੋਂ ਹੀ ਸਭ ਨੂੰ ਪਤਾ ਹੈ।
ਹੂੰ।
ਸੋ ਇਸ ਲਈ ਇਸ ਨੂੰ ਲੈ ਕੇ ਵੀ ਚਰਚਾਵਾਂ ਨੇ ਕਿ ਨਾ ਜਾਣ ਦਾ ਕਾਰਨ ਅਹਿਮ ਹੈ।
ਜੀ। ਅੱਛਾ ਦੀਪਕ ਜੀ, ਗੱਲ Ahmedabad ਹਾਦਸੇ ਦੇ ਮੁਤਲਕ ਵੀ ਕਰੀਏ, ਕਿਉਂਕਿ ਜਿਹੜਾ ਬਲੈਕ ਬਾਕਸ ਆ ਉਹ ਰਿਕਵਰ ਤੇ ਹੋ ਗਿਆ ਸੀ। ਕੁਝ ਖਬਰਾਂ ਇਹ ਵੀ ਸੁਣਨ ਨੂੰ ਮਿਲ ਰਹੀਆਂ ਨੇ ਵੀ ਬਲੈਕ ਬਾਕਸ ਡੈਮੇਜ ਹੋਇਆ, ਹੋ ਸਕਦਾ ਉਹਦੇ ਵਿਸ਼ਲੇਸ਼ਣ ਵਾਸਤੇ ਉਹਨੂੰ ਬਾਹਰ ਹੀ ਭੇਜਣਾ ਪਵੇ, ਇੱਥੇ ਅਮਰੀਕਾ ਭੇਜਣਾ ਪਵੇ ਉਹਦੀ ਸਟੱਡੀ ਵਗੈਰਾ ਕਰਨ ਲਈ। ਪਰ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਹੁਣ ਤੱਕ ਉਸ ਹਾਦਸੇ ਦੇ ਸੰਦਰਭ ਵਿੱਚ ਸਾਹਮਣੇ ਆਈਆਂ ਨੇ ਕਿ ਉਡਾਨ ਭਰਦੇ ਸਾਰ ਹੀ ਕੁਝ ਪਲਾਂ ਦੇ ਅੰਦਰ ਅੰਦਰ ਉਹ ਜਹਾਜ਼ ਹਾਦਸਾਗ੍ਰਸਤ ਕਿਉਂ ਹੋ ਗਿਆ ਸੀ? ਜੀ
ਬਿਲਕੁਲ ਵਿਜੇ ਜੀ, ਇਹ ਬਲੈਕ ਬਾਕਸ ਦੀ ਜੇਕਰ ਪੂਰੀ ਜਾਣਕਾਰੀ ਸਾਹਮਣੇ ਆ ਜਾਂਦੀ ਹੈ, ਉਸ ਤੋਂ ਬਾਅਦ ਫਿਰ ਕਾਫੀ ਕੁਝ ਬਿਲਕੁਲ ਸਹੀ ਰੂਪ ਸਪਸ਼ਟ ਹੋ ਜਾਂਦਾ।
ਜੀ।
ਆਪਾਂ ਹਾਦਸੇ ਵਾਲੇ ਦਿਨ ਵੀ ਗੱਲ ਕਰ ਰਹੇ ਸੀ ਕਿ ਜੇ ਤਾਂ ਇਹ ਕੋਈ ਅਚਾਨਕ ਆਈ ਤਕਨੀਕੀ ਖਾਮੀ ਹੈ, ਫਿਰ ਤਾਂ ਤੁਸੀਂ ਕੋਈ ਇਸ ਪਹਿਲੂ ਤੇ ਕਿਸੇ ਨੂੰ ਸਿੱਧਾ ਦੋਸ਼ ਨਹੀਂ ਦੇ ਸਕਦੇ। ਜੇ ਇਹ 'ਚ ਮਨੁੱਖੀ ਗਲਤੀ ਸ਼ਾਮਲ ਹੈ, ਕੋਈ ਅਣਗਹਿਲੀ ਸ਼ਾਮਲ ਹੈ, ਕੋਈ ਅਣਦੇਖੀ ਸ਼ਾਮਲ ਹੈ, ਫਿਰ ਇਹ ਬਹੁਤ ਖਤਰਨਾਕ ਹੈ।
ਹੂੰ ਹੂੰ
ਹੁਣ ਇਸ ਤੋਂ ਬਾਅਦ ਲਗਾਤਾਰ ਜਿਵੇਂ ਉਡਾਨਾਂ ਰੱਦ ਹੋ ਰਹੀਆਂ, ਖਾਸ ਕਰ ਇੰਡੀਅਨ ਏਅਰਲਾਈਨਸ ਦੀਆਂ ਜਾਂ ਬੋਇੰਗ ਨੂੰ ਲੈ ਕੇ ਜਿਵੇਂ ਚਰਚਾ ਤੁਰ ਰਹੀ ਹੈ। ਮੈਂ ਇੱਕ ਸਰਵੇ ਦੇਖ ਰਿਹਾ ਸੀਗਾ, ਉਹ ਸਰਵੇ ਕੀਤਾ ਗਿਆ ਦੋ ਸੌ ਚੁਰਾਨਵੇਂ ਕੁ ਜ਼ਿਲ੍ਹਿਆਂ ਦੇ ਵਿੱਚ ਚਾਲੀ ਹਜ਼ਾਰ ਬੰਦਿਆਂ ਤੇ, ਤੇ ਉਹਨਾਂ ਦੇ ਵਿੱਚ ਵਿਜੇ ਜੀ ਤੁਸੀਂ ਇਹ ਹਿਸਾਬ ਲਾ ਲਓ ਕਿ ਜਦੋਂ ਚਾਲੀ ਹਜ਼ਾਰ ਬੰਦਿਆਂ ਤੇ ਸਰਵੇ ਹੋਇਆ, ਉਹਨਾਂ ਚੋਂ ਛਪੰਜਾ ਫੀਸਦੀ ਦਾ ਇਹ ਮੰਨਣਾ ਸੀ ਕਿ ਜਦੋਂ ਤੱਕ Ahmedabad ਵਾਲੇ ਜਹਾਜ਼ ਦੀ ਘਟਨਾ ਦਾ ਪੂਰਾ ਸੱਚ ਸਾਹਮਣੇ ਨਹੀਂ ਆ ਜਾਂਦਾ, ਕਾਰਨ ਨਹੀਂ ਸਪਸ਼ਟ ਹੋ ਜਾਂਦਾ, ਤਦ ਤੱਕ ਬੋਇੰਗ ਵਾਲੇ ਜਹਾਜ਼ ਪਰੇ ਹਟਾ ਲੈਣੇ ਚਾਹੀਦੇ ਆ, ਇਹਨਾਂ ਨੂੰ ਨਹੀਂ ਉਡਾਉਣਾ ਚਾਹੀਦਾ।
ਅੱਛਾ ਜੀ। ਜੀ, ਹੂੰ।
ਇੱਥੋਂ ਤੱਕ ਇਹਦੇ ਵਿੱਚ ਹੀ ਪਤਾ ਲੱਗਾ। ਦੇਖੋ ਆਪਾਂ ਭਾਰਤੀ ਲੋਕ ਜੇ ਕਿਸੇ ਢਾਬੇ ਤੇ ਰੋਟੀ ਖਾਣ ਵੀ ਜਾਈਏ ਨਾ, ਤਾਂ ਆਪਾਂ ਪਹਿਲਾਂ ਮਤਲਬ ਕੀ ਖਾਣਾ ਹੈ ਉਹ ਇੱਛਾ ਦੇ ਹਿਸਾਬ ਨਾਲ ਨਹੀਂ ਦੇਖਦੇ ਆਪਾਂ ਰੇਟ ਦੇ ਹਿਸਾਬ ਨਾਲ ਕਈ ਵਾਰ ਦੇਖਦੇ ਹਾਂ।
ਹੂੰ ਜੀ,
ਆਪਾਂ ਜ਼ਿਆਦਾਤਰ ਇਹ ਵਰਤਾਰਾ ਆਪਾਂ ਰੇਟ ਵਾਲੇ ਪਾਸੇ ਦੇਖਦੇ ਹਾਂ।
ਜੀ।
ਕੋਈ ਬਾਜ਼ਾਰ 'ਚ ਘਰਦਿਆਂ ਨੇ ਚੀਜ਼ ਲੈਣੀ ਹੋਵੇ ਤਾਂ ਜਿਹਨੇ ਘਰ 'ਚੋਂ ਪੈਸੇ ਦੇਣੇ ਹੁੰਦੇ ਆ ਨਾ, ਘਰ ਦੇ ਰੰਗ ਦੇਖ ਰਹੇ ਹੋਣਗੇ, ਚੀਜ਼ ਦੀ ਪਸੰਦ ਦੇਖ ਰਹੇ ਹੋਣਗੇ, ਚੱਕ ਉਲਟਾ ਪਲਟਾ ਕੇ ਦੇਖ ਰਹੇ ਹੋਣਗੇ, ਹੈਂ, ਚਾਹੇ ਝੱਗਾ ਹੋਵੇ, ਚਾਹੇ ਪੈਂਟ ਹੋਵੇ, ਚਾਹੇ ਕੋਈ ਬਜ਼ਾਰੂ ਚੀਜ਼ ਹੋਵੇ, ਬੰਦਾ ਉਹ 'ਚੋਂ ਟੈਗ ਲੱਭ ਰਿਹਾ ਹੁੰਦਾ ਜਿਹਨੇ ਪੈਸੇ ਕਰਨੇ ਹੁੰਦੇ ਕਿ ਪਹਿਲਾਂ ਦੇਖਾਂ ਕੀਮਤ ਕਿੰਨੀ ਹੈ।
ਜੀ ਜੀ।
ਸੋ ਜਹਾਜ਼ ਵਾਲੇ ਮਾਮਲੇ 'ਚ ਵੀ ਜਦੋਂ ਬੰਦਾ ਬੁਕਿੰਗ ਕਰਾਉਂਦਾ ਨਾ, ਸਭ ਤੋਂ ਪਹਿਲਾਂ ਸਭ ਤੋਂ ਵੱਧ ਜੇ ਕੋਈ ਦੇਖਿਆ ਜਾਂਦਾ, ਮਤਲਬ ਸਰਚ ਕੀਤਾ ਜਾਂਦਾ, ਤਾਂ ਇਹ ਕੀਤਾ ਜਾਂਦਾ ਟਿਕਟ ਕਿੰਨੀ ਹੋਊਗੀ, ਕਿੰਨੇ ਦੀ ਹੋਊਗੀ।
ਹਾਂਜੀ। ਹੂੰ।
ਸੋ ਇਹ ਜਿਹੜੇ ਚਾਲੀ ਹਜ਼ਾਰ ਬੰਦਿਆਂ ਦੇ ਸਰਵੇ ਹੋਏ ਨਾ, ਚ ਤਿਹੱਤਰ ਪਰਸੈਂਟ ਬੰਦਿਆਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ ਹੁਣ ਇਹ ਦੇਖਦੇ ਹਾਂ ਕਿ ਜੀ ਕੀਮਤ ਕਿੰਨੀ ਹੈ ਟਿਕਟ ਦੀ।
ਹੂੰ।
ਛਪੰਜਾ ਪਰਸੈਂਟ ਅਠਵੰਜਾ ਪਰਸੈਂਟ ਲੋਕਾਂ ਨੇ ਕਿਹਾ ਕਿ ਅਸੀਂ ਇਹ ਦੇਖਦੇ ਹਾਂ ਏਅਰਲਾਈਨ ਕਿਹੜੀ ਹੈ।
ਹੂੰ।
ਤੇ ਇਹਦੇ ਵਿੱਚ ਛਿਆਲੀ ਪਰਸੈਂਟ ਦੇ ਕਰੀਬ, ਪੰਤਾਲੀ ਛਿਆਲੀ ਪਰਸੈਂਟ ਬੰਦੇ ਉਹ ਨੇ ਜਿਹੜੇ ਕਹਿੰਦੇ ਜੀ ਅਸੀਂ ਇਹ ਦੇਖ ਰਹੇ ਹਾਂ ਹੁਣ, ਜਿਹੜਾ ਪਹਿਲਾਂ ਸ਼ਾਇਦ ਕਦੇ ਨਹੀਂ ਦੇਖਦੇ ਸੀ, Ahmedabad ਦੀ ਘਟਨਾ ਤੋਂ ਬਾਅਦ ਅਸੀਂ ਇਹ ਦੇਖਦੇ ਹਾਂ ਕਿ ਜਹਾਜ਼ ਕਿੰਨਾ ਪੁਰਾਣਾ, ਉਹਦੇ ਬਾਰੇ ਪੁਰਾਣੀ ਰਿਪੋਰਟ ਕੀ ਹੈ, ਇਹ ਲੱਭਣ ਦੀ ਕੋਸ਼ਿਸ਼ ਹੋ ਰਹੀ ਹੈ।
ਹੂੰ ਹੂੰ। ਜੀ।
ਜਿਹੜੀ ਜਹਾਜ਼ ਦੀ ਉਹ ਬੁਕਿੰਗ ਕਰਾਉਣਾ ਚਾਹੁੰਦੇ ਨੇ, ਉਹ ਨੰਬਰ ਪਾ ਕੇ, ਉਹ ਸਾਰਾ ਕੁਝ ਜਾਣਕਾਰੀ ਪਾ ਕੇ, ਏਅਰਲਾਈਨ ਦੀ ਜਾਣਕਾਰੀ ਪਾ ਕੇ ਸਰਚ ਕੀਤਾ ਜਾ ਰਿਹਾ।
ਹੂੰ ਹੂੰ।
ਸੋ ਇਹ ਇੱਕ ਕੌੜਾ ਸੱਚ ਹੈ। ਸੋ ਇਸੇ ਪਹਿਲੂ ਨੂੰ ਧਿਆਨ 'ਚ ਰੱਖਦਿਆਂ ਹੋਇਆਂ Ahmedabad ਦੀ ਘਟਨਾ ਦੇ ਲਈ ਜਿਹੜੀ ਮੁੱਢਲੀ ਜਾਂਚ ਦੇ ਕੁਝ ਤੱਥ ਸਾਹਮਣੇ ਆਏ ਨੇ, ਜਿਹਦੇ ਵਿੱਚ ਭਾਰਤੀ ਏਜੰਸੀਆਂ ਵੀ ਜਾਂਚ ਕਰ ਰਹੀਆਂ ਨੇ, ਅਮਰੀਕੀ ਏਜੰਸੀਆਂ ਵੀ ਉਹਨਾਂ ਦੇ ਨਾਲ ਨੇ, ਬੋਇੰਗ ਵਾਲੇ ਅਧਿਕਾਰੀ ਵੀ ਉਹਨਾਂ ਦੇ ਨਾਲ ਨੇ।
ਜੀ।
ਉਹਨਾਂ ਨੇ ਜਿਹੜੀ ਮੁੱਢਲੀ ਜਾਂਚ ਕੀਤੀ ਆ, ਉਹਦੇ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਆਈ ਆ ਕਿ ਉਡਾਨ ਭਰਦਿਆਂ ਹੀ ਜਹਾਜ਼ ਦੇ ਦੋਵੇਂ ਇੰਜਣ ਬੰਦ ਹੋ ਗਏ ਸੀ।
ਹੂੰ ਹੂੰ।
ਪਰ ਇਹਦੇ ਨਾਲ ਹੀ ਇੱਕ ਪਹਿਲੂ ਹੈ, ਉਹ ਕਹਿੰਦੇ ਜੀ ਇਹ ਫਲਾਈਟ ਐਮਰਜੈਂਸੀ ਪਾਵਰ ਜਨਰੇਟਰ ਉੱਤੇ ਸੀ ਅਤੇ ਉਡਾਨ ਭਰਦਿਆਂ ਹੀ ਜਹਾਜ਼ ਦੇ ਦੋਵੇਂ ਇੰਜਣ ਬੰਦ ਹੋ ਗਏ। ਹੁਣ ਇਹ ਤਕਨੀਕੀ ਮਾਹਰ ਹੀ ਦੱਸ ਸਕਦੇ ਨੇ ਕਿ ਕੀ ਕੋਈ ਉਡਾਨ ਭਰਨ ਤੋਂ ਪਹਿਲਾਂ ਕੋਈ ਤਕਨੀਕੀ ਸੰਕੇਤ ਮਿਲੇ ਹੋਣਗੇ, ਕੀ ਕੋਈ ਅਜਿਹਾ ਖਤਰੇ ਦਾ ਕੋਈ ਸਿਗਨਲ ਆਇਆ ਹੋਵੇਗਾ, ਕੋਈ ਲਾਈਟ, ਕੋਈ ਬੱਤੀ, ਕੋਈ ਨਿਸ਼ਾਨ ਜਿਹੜਾ ਹੁੰਦਾ, ਕੀ ਉਹਦੀ ਅਣਦੇਖੀ ਕੀਤੀ ਗਈ?
ਹੂੰ।
ਹੁਣ ਜਿਹੜਾ ਮੁੱਢਲੀ ਜਾਂਚ ਆ ਰਹੇ ਨੇ ਤੱਥ, ਉਹ ਆ ਰਹੇ ਨੇ ਕਿ ਚਾਰ ਸੌ ਫੁੱਟ ਦੀ ਉਚਾਈ ਤੇ ਜਾ ਕੇ ਦੋਵਾਂ ਪਾਇਲਟਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਦੋ ਇੰਜਣ ਕੰਮ ਛੱਡ ਗਏ,
ਹੂੰ ਹੂੰ।
ਤੇ ਉਸ ਚਾਰ ਸੌ ਫੁੱਟ ਦੀ ਉਚਾਈ ਤੇ ਹੀ ਉਹਨਾਂ ਨੇ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਔਰ ਕਰੀਬ ਕਰੀਬ ਸਤਾਰਾਂ ਸਕਿੰਟ ਉਹਨਾਂ ਨੇ, ਸਤਾਰਾਂ ਸਕਿੰਟ ਕੀ ਹੁੰਦੇ ਨੇ ਜੀ, ਸਤਾਰਾਂ ਸਕਿੰਟ ਉਹਨਾਂ ਨੇ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਠਾਰ੍ਹਵੇਂ ਸਕਿੰਟ ਤੋਂ ਪਹਿਲਾਂ ਪਹਿਲਾਂ ਜਹਾਜ਼ ਕ੍ਰੈਸ਼ ਹੋ ਗਿਆ।
ਜੀ ਜੀ। ਹੂੰ।
ਤੇ ਹੁਣ ਇਹਦੇ ਨਾਲ ਨਾਲ ਇਹ ਪਹਿਲੂ ਵੀ ਵਾਚਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਕੀ ਜਹਾਜ਼ ਓਵਰਲੋਡ ਸੀ। ਹੁਣ ਇਹ ਓਵਰਲੋਡਿੰਗ ਵਾਲਾ, ਜੇ ਉਹਦੀਆਂ ਸੀਟਾਂ ਉਨੀਆਂ ਹੀ ਨੇ, ਹੁਣ ਬੱਸ ਵਾਲਾ ਕੰਮ ਤਾਂ ਹੈ ਨਹੀਂਗਾ ਜੀ ਕਿ ਛੱਤ ਤੇ ਬਿਠਾ ਕੇ ਲੈ ਗਏ, ਅੰਦਰ ਬੰਦੇ ਖੜੇ ਕਰ ਲਏ।
ਜੀ। ਜੀ।
ਜੇ ਉਹਦੀ ਸੀਟਾਂ ਉਨੀਆਂ ਨੇ, ਸਮਾਨ ਲਿਜਾਣ ਦੀ ਲਿਮਟ ਉਨੀ ਹੈ, ਕੀ ਉਹ ਤੋਂ ਬਿਨਾਂ ਵੀ ਕੋਈ ਖੇਡ ਹੁੰਦਾ?
ਹੂੰ ਹੂੰ।
ਕੀ ਲਿਮਟ ਤੋਂ ਵੱਧ ਸਮਾਨ ਲਿਜਾਇਆ ਜਾਂਦਾ? ਕੋਈ ਚੀਜ਼ਾਂ ਜਿਵੇਂ ਇੱਥੇ ਬੱਸਾਂ ਵਾਲਿਆਂ 'ਚ ਹੁੰਦਾ ਕਿ ਆਹ ਫੜਾ ਦਿਓ ਜੀ, ਸਾਡਾ ਲਾਹ ਦਿਓ ਜੀ ਉੱਥੇ, ਕੀ ਇਹੋ ਜਿਹਾ ਕੁਛ ਹੈ? ਕੀ ਹੈ ਇਹਦਾ ਪਹਿਲੂ? ਜੇ ਓਵਰਲੋਡਿੰਗ ਵਾਲਾ ਸਵਾਲ ਹੈ, ਕਿੱਥੋਂ ਆਇਆ?
ਹੂੰ ਹੂੰ ਜੀ।
ਸੋ ਇਹ ਕਿੰਨੇ ਹੀ ਤੱਤ ਅਜੇ ਸਵਾਲ ਖੜੇ ਨੇ ਜਿਨ੍ਹਾਂ ਦੇ ਜਵਾਬ ਅਜੇ ਮਿਲਣੇ ਬਾਕੀ ਨੇ। ਤੁਹਾਡੀ ਗੱਲ ਦਰੁਸਤ ਹੈ ਕਿ ਬਲੈਕ ਬਾਕਸ ਖੁੱਲੇ ਬਿਨਾਂ ਜਦੋਂ ਤੱਕ ਕਾਲਾ ਡੱਬਾ ਨਹੀਂ ਖੁੱਲਦਾ ਤਦ ਤੱਕ ਪੂਰਾ ਸੱਚ ਬਾਹਰ ਆਉਣ ਦਾ ਅੰਦਾਜ਼ਾ ਨਹੀਂ ਹੈ।
ਜੀ। ਅੱਛਾ ਦੀਪਕ ਜੀ, ਇਹ ਦੱਸਿਓ, ਹੁਣ ਪੰਜਾਬ ਤੋਂ ਦਿੱਲੀ ਵੱਲ ਨੂੰ ਜੇ ਜਾਣਾ ਤੇ ਇਹ ਇੱਕ ਘੰਟਾ ਬਚੇਗਾ ਜੀ ਯਾਤਰੀਆਂ ਦਾ?
ਨਹੀਂ, ਜਿਹੜੇ ਜਿਨ੍ਹਾਂ ਨੇ ਜੀ ਐਨ ਆਰ ਆਈ ਭਰਾ ਸਾਡੇ ਜਿਹੜੇ ਕੈਨੇਡਾ, ਅਮਰੀਕਾ ਤੋਂ, ਬਾਹਰਲੇ ਮੁਲਕਾਂ ਤੋਂ ਜਦੋਂ ਆਉਂਦੇ ਨੇ, ਜਦੋਂ ਦਿੱਲੀ ਏਅਰਪੋਰਟ ਤੇ ਉਤਰਦੇ ਨੇ, ਦਿੱਲੀ ਜਾਣ ਵਾਲਿਆਂ ਨਹੀਂ ਲਈ ਨਹੀਂ, ਦਿੱਲੀ ਏਅਰਪੋਰਟ ਜਾਣ ਵਾਲਿਆਂ ਲਈ ਇੱਕ ਘੰਟਾ ਬਚੇਗਾ।
ਹੂੰ ਹੂੰ ਅੱਛਾ ਜੀ, ਹੂੰ ਹੂੰ
ਬਕਾਇਦਾ ਤੌਰ ਤੇ ਤੁਸੀਂ ਇੰਦਰਾ ਗਾਂਧੀ ਏਅਰਪੋਰਟ ਤੋਂ ਨਿਕਲ ਕੇ ਜੇ ਗੁੜਗਾਉਂ ਵਾਲੀ ਸਾਈਡ ਨੂੰ ਜਾਣਾ ਹੈ, ਹੈ ਨਾ, ਦਵਾਰਕਾ ਵਾਲੇ ਪਾਸੇ ਨੂੰ ਜਾਣਾ ਹੈ, ਹੈ ਜਾਂ ਕਰਨਾਲ, ਪਾਣੀਪਤ, ਅੰਬਾਲਾ ਹੈ, ਇੱਧਰ ਚੰਡੀਗੜ੍ਹ, ਜਲੰਧਰ, ਅੰਮ੍ਰਿਤਸਰ ਨੂੰ ਆਉਣਾ ਹੈ, ਸੋ ਫੇਰ ਤੁਹਾਡਾ ਇੱਕ ਘੰਟਾ ਸਵਾ ਘੰਟਾ ਤੱਕ ਬਚੇਗਾ। ਮਤਲਬ ਜਿਹੜੇ ਪਾਸੇ ਨੂੰ ਜਾਣਾ, ਕਿਸੇ ਪਾਸਿਓਂ ਗੁੜਗਾਉਂ ਤੋਂ ਹੁਣ ਕਹਿੰਦੇ ਜੀ ਵੀਹ ਮਿੰਟ ਲੱਗਿਆ ਕਰਨਗੇ, ਦਵਾਰਕਾ ਵਾਲੇ ਪਾਸਿਓਂ ਜੀ ਇੰਨਾ ਟਾਈਮ ਲੱਗਿਆ ਕਰੂਗਾ ਜੀ, ਇੱਧਰੋਂ ਇੱਕ ਘੰਟੇ ਤੋਂ ਸਵਾ ਘੰਟਾ।
ਜੀ
ਸੋਨੀਪਤ ਤੋਂ ਹੁਣ ਤੁਸੀਂ ਸਿੱਧੇ ਏਅਰਪੋਰਟ ਜਾ ਕੇ ਨਿਕਲੋਗੇ।
ਜੀ ਜੀ।
ਜਿਹੜਾ ਇੱਕ ਸੁਰੰਗ ਸੁਰੰਗੀ ਰਸਤਾ ਬਣਾਇਆ, ਕਰੀਬ ਪਚੱਤਰ ਕਿਲੋਮੀਟਰ ਹੈ ਜੀ, ਪਚੱਤਰ ਪੁਆਇੰਟ ਇਕਹੱਤਰ ਕਿਲੋਮੀਟਰ ਦੀ ਇਹ ਲੰਬੀ ਟਨਲ ਹੈ ਜਿਹੜੀ ਇਹ ਸੋਨੀਪਤ ਤੋਂ ਲਗਭਗ ਸ਼ੁਰੂ ਹੋਣੀ ਹੈ।
ਜੀ ਹੂੰ
ਅੰਦਰ ਮਤਲਬ ਇਹ ਕਿਹਾ ਜਾਂਦਾ ਜਿਵੇਂ ਕਿ ਨਿਤਿਨ ਗਡਕਰੀ ਆਪਣੀ ਧੁਨ 'ਚ ਕੰਮ ਕਰਦੇ ਨੇ, ਉਹਨਾਂ ਦਾ ਆਪਣਾ ਹੀ ਤਰੀਕਾ ਹੈ, ਹੈ ਨਾ, ਉਹ ਪੀਐਮਓ ਹਾਊਸ ਤੋਂ ਦਿਸ਼ਾ ਨਿਰਦੇਸ਼ ਨਹੀਂ ਲੈਂਦੇ, ਉਹ ਆਪਣੇ ਨਿਰਦੇਸ਼ਾਂ ਨਾਲ ਚੱਲਦੇ ਨੇ।
ਹੂੰ
ਸੋ ਉਹਨਾਂ ਦੀ ਦੇਖ ਰੇਖ ਹੇਠ ਹੋਇਆ ਕੰਮ ਹੈ। ਹੋ ਸਕਦਾ ਕਿ ਰੀਬਨ ਕੱਟਣ ਮੋਦੀ ਉਹ ਆ ਜਾਣ ਅਗਸਤ 'ਚ ਇਹਦਾ ਉਦਘਾਟਨ ਹੋ ਜਾਣਾ।
ਜੀ,
ਸੋ ਹੁਣ ਇਹ ਟਨਲ ਲਗਭਗ ਦੋਏ ਪਾਸਿਓਂ ਆਉਣ ਲਈ ਵੀ ਜਾਣ ਲਈ ਵੀ ਚੌਵੀ ਘੰਟਿਆਂ ਦੇ ਟ੍ਰਾਇਲ ਲਈ ਖੋਲ੍ਹ ਦਿੱਤੀ ਗਈ ਹੈ।
ਹੂੰ ਹੂੰ
ਅਠਾਨਵੇਂ ਪਰਸੈਂਟ ਕੰਮ ਪੂਰਾ ਹੈ, ਕੁਝ ਲਾਈਟਾਂ ਦਾ ਕੰਮ ਰਹਿੰਦਾ ਹੈ, ਕੁਝ ਫਿਨਿਸ਼ਿੰਗ ਦਾ ਕੰਮ ਰਹਿੰਦਾ ਹੈ। ਸਾਈਡਾਂ ਤੇ ਬਹੁਤ ਸੋਹਣੀਆਂ ਸਲੋਗਨ ਨੇ, ਪੇਂਟਿੰਗਾਂ ਨੇ, ਸੋ ਕਾਫੀ ਅੰਦਰ ਲਾਈਟਿੰਗ ਦਾ ਵਾ ਕਮਾਲ ਹੈ ਕਿ ਤੁਹਾਨੂੰ ਮਹਿਸੂਸ ਹੀ ਨਾ ਹੋਵੇ ਅੰਦਰ ਇੰਨੀ ਚੌੜੀ ਸੜਕ ਬਣਾ ਕੇ ਟਨਲ ਬਣਾਈ ਗਈ ਹੈ। ਸੋ ਮੈਨੂੰ ਨਹੀਂ ਪਤਾ ਕਿ ਕੁਦਰਤੀ ਤੌਰ ਦੇ ਉੱਤੇ ਇਹਦਾ ਮਤਲਬ ਜਿਵੇਂ ਭੁਚਾਲ, ਤੂਫਾਨ, ਉਹਨਾਂ ਚੀਜ਼ਾਂ ਦੇ ਉੱਤੇ, ਜਿਵੇਂ ਰੇਲ ਗੱਡੀ ਹੁਣ ਮੈਟਰੋ ਅੱਧੀ ਤੋਂ ਜ਼ਿਆਦਾ ਅੰਡਰਗਰਾਉਂਡ ਹੈ ਦਿੱਲੀ, ਪਹਿਲਾਂ ਹੀ ਕਹਿੰਦੇ ਜੀ ਭੁਚਾਲ ਦੇ ਖਤਰੇ ਤੇ ਆ, ਉਹਦੇ ਨਾਲ ਇਹਦਾ ਕਿੰਨਾ ਕੁ ਪ੍ਰਭਾਵ ਹੈ ਤਾਂ ਉਹ ਮਾਹਰ ਵਿਗਿਆਨੀ ਉਹ ਦੱਸ ਸਕਦੇ ਨੇ।
ਹੂੰ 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 ਜੀ।
ਪਰ ਪਹਿਲੀ ਨਜ਼ਰੇ ਇਹ ਐਨ ਆਰ ਆਈ ਭਰਾਵਾਂ ਲਈ, ਅੰਮ੍ਰਿਤਸਰ ਤੋਂ ਲੈ ਕੇ ਏਅਰਪੋਰਟ ਤੱਕ ਜਾਣ ਵਾਲਿਆਂ ਲਈ ਜਾਂ ਇੱਥੋਂ ਤੱਕ ਕਿ ਜੰਮੂ ਕਸ਼ਮੀਰ ਵਾਲਿਆਂ ਲਈ, ਹਿਮਾਚਲ ਵਾਲਿਆਂ ਲਈ, ਹੈ ਨਾ, ਪੰਜਾਬ ਹਰਿਆਣਾ ਵਾਲਿਆਂ ਲਈ ਕਹਿੰਦੇ ਜੀ ਵੱਡੀ ਸਹੂਲਤ ਹੈ। ਕਿਉਂਕਿ ਦਿੱਲੀ ਦੇ ਵਿੱਚ ਜਦੋਂ ਵੜਦੇ ਸੀ ਤਾਂ ਕਈ ਵਾਰ ਅੰਦਾਜ਼ਾ ਬੰਦਾ ਲਾ ਕੇ ਚੱਲਦਾ ਸੀ ਕਿ ਆਪਾਂ ਤਿੰਨ ਘੰਟੇ 'ਚ ਬਾਈਪਾਸ ਪਹੁੰਚ ਜਾਣਾ ਤੇ ਅੱਗੇ ਏਅਰਪੋਰਟ ਪਹੁੰਚਣ ਨੂੰ ਢਾਈ ਢਾਈ ਘੰਟੇ ਹੋਰ ਲੱਗ ਜਾਂਦੇ ਸੀ।
ਹੂੰ ਜੀ ਜੀ ਬਿਲਕੁਲ।
ਸੋ ਉਹ ਜਿਹੜਾ ਟ੍ਰੈਫਿਕ ਜਾਮ ਹੈ ਉਹ 'ਚੋਂ ਨਿਜਾਤ ਮਿਲੂਗੀ ਤੇ ਅੰਦਰੋਂ ਤੁਸੀਂ ਇੱਕ ਘੰਟਾ ਸਵਾ ਘੰਟਾ ਬਚ ਕੇ ਨਿਕਲਣਾ।
ਹੂੰ
ਕੱਲਾ ਇਹੀ ਐਨ ਆਰ ਆਈ ਭਰਾਵਾਂ ਨੂੰ, ਏਅਰਪੋਰਟ ਆਉਣ ਜਾਣ ਵਾਲੀਆਂ ਗੱਡੀਆਂ ਨੂੰ, ਲੈਣ ਜਾਣ ਵਾਲਿਆਂ ਨੂੰ, ਛੱਡ ਜਾਣ ਵਾਲਿਆਂ ਨੂੰ ਫਾਇਦਾ ਨਹੀਂ ਹੋਣਾ, ਦਿੱਲੀ ਨੂੰ ਵੀ ਫਾਇਦਾ ਹੋਣਾ।
ਹੂੰ ਹੂੰ ਜੀ।
ਦਿੱਲੀ ਨੂੰ ਫਾਇਦਾ ਇਹ ਹੋਣਾ, ਮੈਂ ਦੇਖ ਰਿਹਾ ਸੀਗਾ ਉਹ ਕਹਿੰਦੇ ਜੀ ਢਾਈ ਲੱਖ ਵਾਹਨਾਂ ਦਾ ਦਬਾਅ ਘਟ ਜਾਣਾ ਦਿੱਲੀ ਤੇ ਇਹਦੇ ਖੁੱਲਣ ਨਾਲ, ਢਾਈ ਲੱਖ।
ਜੀ ਜੀ।
ਸੋ ਇਹ ਆਪਣੇ ਆਪ 'ਚ ਬਹੁਤ ਹੈ ਕਿ ਜੇਕਰ ਇਹ ਪ੍ਰਕਿਰਿਆ ਅਮਲੀ ਰੂਪ 'ਚ ਪੂਰਨ ਸਿਰੇ ਚੜ੍ਹਦੀ ਹੈ। ਸੋ ਅਗਸਤ ਤੋਂ ਜੀ ਕਹਿੰਦੇ ਆਮ ਜਨਤਾ ਲਈ ਖੋਲ੍ਹ ਦਿੱਤੀ ਜਾਊਗੀ, ਹੋ ਸਕਦਾ ਉਦਘਾਟਨੀ ਕੋਈ ਸਮਾਗਮ ਹੋਵੇ ਤਾਂ ਕਿ ਇਸ ਨੂੰ ਪ੍ਰਚਾਰਿਆ ਪ੍ਰਸਾਰਿਆ ਵੀ ਜਾ ਸਕੇ। ਸੋ ਇਹਦੀ ਕਾਫੀ ਚਰਚਾ ਹੈ।
ਹੂੰ ਦੀਪਕ ਜੀ, ਸਿਹਤ ਪੱਖੋਂ ਵੱਖੋ ਵੱਖਰੇ ਅਧਿਐਨ ਜਿਹੜੇ ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਨੇ, ਉਹਦੇ ਵਿੱਚ ਕਈ ਅਜਿਹੀਆਂ ਗੱਲਾਂ ਬਾਰੇ ਸੁਚੇਤ ਕੀਤਾ ਜਾਂਦਾ ਜਿਹੜੀਆਂ ਅੱਜ ਕੱਲ੍ਹ ਦੀ ਸਾਡੀ ਅਜੋਕੀ ਜ਼ਿੰਦਗੀ ਦਾ ਕੁਝ ਹਿੱਸਾ ਹੀ ਬਣ ਚੁੱਕੀਆਂ ਹੋਈਆਂ ਨੇ। ਇਹਦੇ ਵਿੱਚੋਂ ਇੱਕ ਪਹਿਲੂ ਹੈ ਪਲਾਸਟਿਕ ਦੀਆਂ ਬੋਤਲਾਂ ਵਿੱਚ ਪਿਆ ਪਾਣੀ ਪੀਣਾ, ਤੇ ਹੁਣ ਵੱਖੋ ਵੱਖਰੀਆਂ ਸਟੱਡੀਜ਼ ਪਿਛਲੇ ਕਈ ਸਾਲਾਂ ਤੋਂ ਇਸੇ ਸੰਦਰਭ ਵਿੱਚ ਆਉਂਦੀਆਂ ਰਹੀਆਂ ਨੇ ਕਿ ਪਲਾਸਟਿਕ ਦੀ ਬੋਤਲ ਵਿੱਚ ਪਿਆ ਪਾਣੀ ਪੀਣਾ ਸਿਹਤ ਲਈ ਇਸ ਕਰਕੇ ਹਾਨੀਕਾਰਕ ਹੋ ਸਕਦਾ ਕਿਉਂਕਿ ਜਦੋਂ ਪਾਣੀ ਪੀਂਦੇ ਹਾਂ, ਨਾਲ ਪਲਾਸਟਿਕ ਦੇ ਕਈ ਜਿਹੜੇ ਮਹੀਨ ਕਣ ਨੇ ਉਹ ਵੀ ਸਰੀਰ ਦੇ ਅੰਦਰ ਚਲੇ ਜਾਂਦੇ ਨੇ। ਇਸ ਬਾਰੇ ਲੇਟੈਸਟ ਜਾਣਕਾਰੀ ਕੀ ਕਹਿੰਦੀ ਆ ਦੀਪਕ ਜੀ?
ਬਿਲਕੁਲ ਜੀ, ਇਹ ਦੁਨੀਆ ਭਰ ਦੇ ਵਿੱਚ ਇੱਕ ਵੱਡਾ ਸਵਾਲ ਬਣਿਆ ਹੋਇਆ ਪਲਾਸਟਿਕ ਦੀ ਵਰਤੋਂ ਨੂੰ ਲੈ ਕੇ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਪਲਾਸਟਿਕ ਦੇ ਪਹਾੜ ਤਾਂ ਦਿਖਣ ਦਿਖਣ ਲੱਗੇ ਪਏ, ਹੁਣ ਤਾਂ ਦਿਖਣੇ ਕੀ ਹੈ, ਠੀਕ ਹੈ ਨਾ।
ਹੂੰ ਹੂੰ ਹੂੰ
ਸਮੁੰਦਰਾਂ ਦੇ ਵਿੱਚ ਜਿਵੇਂ ਇਹਦੀ ਮਾਤਰਾ ਲਗਾਤਾਰ ਵੱਧ ਰਹੀ ਆ, ਸ਼ਹਿਰਾਂ ਕਸਬਿਆਂ ਦੇ ਕੂੜੇ ਕਰਕਟ ਚੋਂ ਜਿਵੇਂ ਨਿਕਲ ਰਹੇ ਆ, ਸੋ ਇਹਨੇ ਨਾ ਗਲਣਾ, ਨਾ ਸੜਨਾ, ਨਾ ਖਤਮ ਹੋਣਾ, ਤੇ ਫਿਰ ਇਹ ਕਿੱਥੇ ਤੱਕ ਮਾਰ ਕਰਦਾ।
ਹੂੰ
ਮੈਂ ਇੱਕ ਵਾਰ ਸਟੋਰੀ ਕੀਤੀ ਸੀ ਕਾਫੀ ਦੇਰ ਪਹਿਲਾਂ ਕਿ ਜੇ ਤੁਸੀਂ ਮੱਛੀ ਖਾਂਦੇ ਹੋ ਤੇ ਮੱਛੀ ਖਾਂਦੀ ਆ ਪਲਾਸਟਿਕ, ਫਿਰ ਤੁਸੀਂ ਕੀ ਖਾ ਰਹੇ ਹੋ?
ਹੂੰ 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 ਹੂੰ
ਸੋ ਮਤਲਬ ਜੇ ਤੁਸੀਂ ਹੁਣ ਇਸ ਇਹ ਪੀਜੀਆਈ ਦੀ ਸਟੱਡੀ ਹੁਣ ਅੱਜ ਹੈ ਜਿਹੜੀ ਅੱਜ ਆ ਰਹੀ ਹੈ, ਮੈਂ ਕਰੀਬ ਕਰੀਬ ਡੇਢ ਦੋ ਸਾਲ ਪਹਿਲਾਂ ਸ਼ਾਇਦ ਉੱਤੇ ਇੱਕ ਕੰਮ ਕੀਤਾ ਸੀਗਾ ਖੋਜ ਰਿਪੋਰਟ ਤੇ। ਸੋ ਉਹਦੇ ਆਧਾਰ ਤੇ ਜਦੋਂ ਮੈਂ ਅੱਜ ਇਹ ਰਿਪੋਰਟ ਦੇਖ ਰਿਹਾ ਸੀ ਤਾਂ ਇਹਦੇ ਵਿੱਚ ਇੱਕ ਬੜੀ ਮਹੀਨ ਗੱਲ ਇਹਨਾਂ ਨੇ ਕੀਤੀ। ਪੀਜੀਆਈ ਦੀ ਇੱਕ ਖੋਜ ਰਿਪੋਰਟ ਹੈ ਜਿਹੜੀ ਖੁਲਾਸਾ ਕਰਦੀ ਹੈ ਕਿ ਤੁਸੀਂ ਜਦੋਂ ਪਲਾਸਟਿਕ ਦੀ ਬੋਤਲ 'ਚ ਸੰਬੰਧਿਤ ਕੋਈ ਵੀ ਚੀਜ਼ ਵਰਤਦੇ ਹੋ, ਪਲਾਸਟਿਕ ਦੀ ਪੈਕਿੰਗ ਵਾਲੀ ਕੋਈ ਵੀ ਚੀਜ਼ ਵਰਤਦੇ ਹੋ ਜਿਹੜੀ ਸਿੱਧੀ ਤੁਸੀਂ ਖਾਣ ਪੀਣ ਲਈ ਵਰਤ ਰਹੇ ਹੋ, ਤਾਂ ਉਹਦੇ ਨਾਲ ਤੁਹਾਡੀ ਪਲਾਸਟਿਕ ਦੇ ਕਣ ਵੀ ਆ ਰਹੇ ਨੇ, ਚਾਹੇ ਉਹ ਨਮਕ ਵਰਤ ਰਹੇ ਹੋ ਤੁਸੀਂ, ਚਾਹੇ ਚੀਨੀ ਵਰਤ ਰਹੇ ਹੋ ਤੁਸੀਂ, ਚਾਹੇ ਇਹਨਾਂ ਪਲਾਸਟਿਕ ਦੀਆਂ ਡੱਬੀਆਂ 'ਚ, ਥੈਲੀਆਂ 'ਚ ਪਨੀਰ ਪੈਕ ਹੋ ਪੈਕ ਹੋ ਕੇ ਆ ਰਿਹਾ ਹੋਵੇ, ਚਾਹੇ ਤੁਸੀਂ ਉਹਨਾਂ 'ਚ ਬੋਤਲਾਂ 'ਚ ਪਾਣੀ ਵਰਤ ਰਹੇ ਹੋ, ਚਾਹੇ ਦੁੱਧ, ਚਾਹੇ ਬੀਅਰ, ਚਾਹੇ ਕੋਈ ਵੀ ਚੀਜ਼।
ਜੀ, ਹੂੰ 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 ਹੂੰ
ਉਹ ਉਹਨਾਂ ਨੇ ਉਦਾਹਰਨ ਦਿੱਤੀ, ਕਹਿੰਦੇ ਕਿ ਇੱਕ ਲੀਟਰ ਜੇ ਤੁਸੀਂ ਪਲਾਸਟਿਕ ਦੀ ਬੋਤਲ ਵਾਲਾ ਪਾਣੀ ਪੀਂਦੇ ਹੋ ਤਾਂ ਮਤਲਬ ਤੁਸੀਂ ਸੱਤਰ ਮਾਈਕਰੋ ਪਲਾਸਟਿਕ ਦੇ ਕਣ ਵੀ ਨਾਲ ਖਾ ਰਹੇ ਹੋ।
ਹੂੰ ਅੱਛਾ ਜੀ। ਹੂੰ
ਇੱਕ ਲੀਟਰ ਬੋਤਲ ਦੇ ਨਾਲ ਸੱਤਰ ਮਾਈਕਰੋ ਕਣ ਪਲਾਸਟਿਕ ਦੇ ਤੁਹਾਡੇ ਅੰਦਰ ਜਾ ਰਹੇ ਨੇ, ਮਤਲਬ ਬਹੁਤ ਬਰੀਕ, ਜਿਹੜੇ ਖੁੱਲੀ ਅੱਖ ਨਾਲ ਦੇਖ ਨਹੀਂ ਸਕਦੇ ਤੁਸੀਂ ਨਾ ਉਹਨਾਂ ਨੂੰ।
ਹਾਂਜੀ ਹਾਂਜੀ।
ਸੋ ਇਹ ਹੁਣ ਪਹਿਲਾਂ ਹੀ ਇੱਕ ਸਟੱਡੀ ਤਾਂ ਵਿਜੇ ਜੀ ਇਸ ਆਧਾਰ ਤੇ ਖੜੀ ਆ ਕਿ ਜਿਹੜੇ ਆ ਕੈਂਸਰ ਦੇ ਰੋਗ ਹੋ ਰਹੇ ਨੇ, ਅਸੀਂ ਪਲਾਸਟਿਕ ਦੀਆਂ ਚੀਜ਼ਾਂ 'ਚ ਗਰਮ ਕਰਕੇ ਚੀਜ਼ ਖਾ ਲੈਂਦੇ ਆ,
ਹੂੰ
ਹਾਂ, ਓਵਨ ਦੇ ਵਿੱਚ ਇੱਕਦਮ ਉਹਨੂੰ ਹੋਟ ਤੇ ਲੈ ਜਾਂਦੇ ਆ ਤੇ ਉਹ ਪਲਾਸਟਿਕ ਦਾ ਉਹ 'ਚ ਪਿਘਲ ਕੇ ਉਹਦਾ ਤੱਤ ਉਹ 'ਚ ਆਉਂਦੇ ਨੇ, ਇਸ ਨਾਲ ਕੈਂਸਰ ਹੁੰਦਾ।
ਹੂੰ
ਤੇ ਫਿਰ ਜੇ ਇਹ ਪਹਿਲੂ ਹੈ ਤਾਂ ਆਹ ਜਿਹੜੀਆਂ ਪਾਣੀ ਦੀਆਂ ਬੋਤਲਾਂ, ਮੈਨੂੰ ਵਿਦੇਸ਼ਾਂ ਦਾ ਤਾਂ ਨਹੀਂ ਪਤਾ, ਕਿਉਂਕਿ ਉੱਥੇ ਤਾਂ ਹੁਣ ਕਲਚਰ ਹੀ ਲਗਭਗ ਇਹ ਹੋ ਗਿਆ ਕਿ ਹਰ ਘਰ ਦੇ ਵਿੱਚ ਜਦੋਂ ਗਰੋਸਰੀ ਲੈਣ ਜਾਓ ਤਾਂ ਨਾਲ ਦੋ ਚਾਰ ਪੈਕਟ ਜੇ ਚੱਕ ਹੀ ਲਿਆਉਣੇ ਹੁੰਦੇ ਨੇ, ਹਨਾ, ਪਾਣੀ ਦੀਆਂ ਬੋਤਲਾਂ ਦੇ।
ਜੀ,
ਪਰ ਹੁਣ ਇੱਧਰ ਵੀ ਇਹ ਕਲਚਰ ਇੰਨਾ ਹਾਵੀ ਹੋ ਗਿਆ ਕਿ ਦਫ਼ਤਰਾਂ ਚੋਂ, ਸ਼ੋਰੂਮਾਂ ਚੋਂ, ਕਾਰੋਬਾਰੀਆਂ ਦੀਆਂ ਫੈਕਟਰੀਆਂ ਚੋਂ ਨਿਕਲ ਕੇ ਹੁਣ ਇਹ ਘਰਾਂ 'ਚ ਵੀ ਕਲਚਰ ਵੱਡਾ ਹੋਣ ਲੱਗ ਪਿਆ। ਘਰ ਆਏ ਬੰਦੇ ਨੂੰ ਗਲਾਸ 'ਚ ਪਾਣੀ ਦਿੱਤਾ ਜਾਂਦਾ, ਬੋਤਲ ਰੱਖਣ ਰੱਖਣੀ ਸ਼ੁਰੂ ਹੋ ਗਈ ਹੁਣ ਮੂਹਰੇ।
ਹੂੰ ਹੂੰ
ਸੋ ਇਹ ਬੜੇ ਘਰਾਂ ਦਾ ਤਾਂ ਇਹ ਹੋ ਗਿਆ ਕਿ ਕੌਣ ਭਾਂਡੇ ਚੱਕੂਗਾ, ਕੌਣ ਰੱਖੂਗਾ, ਚਾਹੇ ਨੌਕਰ ਨੇ ਚੱਕਣਾ ਕਿਸੇ ਨੇ, ਬੋਤਲ ਫਰਿੱਜ 'ਚ ਉੱਥੇ ਹੀ ਲਾਇਆ ਹੁੰਦਾ, ਫਰਿੱਜ 'ਚੋਂ ਕੱਢ ਕੇ ਚਾਰ ਬੋਤਲਾਂ ਮੂਹਰੇ ਰੱਖ ਦਿੰਦੇ ਆ। ਸੋ ਭਾਰਤ ਦੇ ਵਿੱਚ ਮੈਂ ਇਹ ਬੋਤਲਾਂ ਵਾਲਾ ਕਲਚਰ ਜਿਹੜਾ ਵਾਧਾ ਦੇਖ ਰਿਹਾ, ਉਹਦੇ ਨਾਲ ਹੀ ਜਿਹੜੀਆਂ ਦੁਕਾਨਾਂ ਤੋਂ ਬੋਤਲਾਂ ਖਰੀਦਦੇ ਆ,
ਹੂੰ
ਉਹ ਉੱਥੇ ਅਸੀਂ ਕਿਸੇ ਫਰੀਜ਼ਰ ਚੋਂ, ਕਿਸੇ ਅੰਦਰ ਸਟੋਰ ਚੋਂ ਨਹੀਂ ਖਰੀਦਦੇ, ਬਾਹਰ ਸੜਕ ਤੇ ਧੁੱਪੇ ਪਈਆਂ ਹੁੰਦੀਆਂ।
ਜੀ ਬਿਲਕੁਲ।
ਤੇ ਜੇ ਉਹ ਧੁੱਪ 'ਚ ਪਤਾ ਨਹੀਂ ਕਿੰਨੀ ਦੇਰ ਤੋਂ ਟਰੱਕ 'ਚ ਲੋਹੇ 'ਚ ਲੱਦ ਕੇ ਆ ਰਹੀਆਂ, ਕਿੱਥੇ ਲੋਹੇ 'ਚ ਟਰੱਕ 'ਚ ਖੜਾ, ਕਿੱਥੇ ਹੈ ਟੀਨ ਵਾਲੀ ਛੱਤ ਦੇ ਹੇਠ ਲੁਕੋ ਕੇ ਰੱਖੀਆਂ ਨੇ, ਜਦੋਂ ਲੋੜ ਨਾਲ ਮਾਲ ਕੱਢ ਲਿਆਓ ਜੀ ਸਟੋਰ 'ਚੋਂ, ਤੇ ਉੱਥੇ ਵੀ ਬਾਹਰ ਕਾਊਂਟਰ 'ਚ, ਬਾਹਰ ਬਰਾਂਡੇ 'ਚ, ਸੜਕ ਦੇ ਬਾਹਰ ਥੰਮਲੇ ਨਾਲ ਪਈਆਂ, ਤੇ ਉਹ ਧੁੱਪ ਨਾਲ ਤਪ ਕੇ ਉਹ ਪਾਣੀ ਦਾ ਅਸਰ, ਤੇ ਫਿਰ ਉਹ ਵੀ ਤਾਂ ਮਾਈਕ੍ਰੋਵੇਵ ਹੀ ਬਣ ਗਿਆ ਨਾ ਫਿਰ, ਤੇ ਫਿਰ ਉਹ ਵੀ ਕੈਂਸਰ ਦਾ ਕਾਰਨ।
ਜੀ ਬਿਲਕੁਲ ਬਿਲਕੁਲ।
ਇਹ ਇੱਕ ਪਹਿਲੂ ਹੈ। ਦੂਸਰਾ ਜਿਹੜਾ ਪਹਿਲੂ ਇਹ ਉੱਭਰਿਆ ਖੋਜ ਰਿਪੋਰਟ 'ਚੋਂ, ਉਹ ਕਹਿੰਦੇ ਜੀ ਪਾਣੀ, ਦੁੱਧ, ਸ਼ਹਿਦ, ਬੀਅਰ ਹੈ, ਨਮਕ, ਚੀਨੀ, ਪਨੀਰ, ਹੋਰ ਇਹੋ ਜਿਹੀਆਂ ਜਿੰਨੀਆਂ ਚੀਜ਼ਾਂ ਪਲਾਸਟਿਕ ਦੇ ਪੈਕਿੰਗ ਚ ਆ ਰਹੀਆਂ, ਬੋਤਲ ਦੇ ਰੂਪ ਚ ਆਉਣ, ਵਨ ਟਾਈਮ ਯੂਜ਼ ਵਾਲੇ ਚ ਆਉਣ, ਲਿਫਾਫੇ ਚ ਆਉਣ, ਵਨ ਟਾਈਮ ਯੂਜ਼ ਵਾਲਾ ਆਪਣੇ ਕਿੱਥੇ ਸੁੱਟਦਾ ਤੇ ਕਿੱਥੇ ਕੋਈ ਛੱਡਦਾ, ਉਹ ਤੁਸੀਂ ਸਿੱਟ ਵੀ ਦਓਗੇ, ਪਰ ਤਾਂ ਵੀ ਜਦੋਂ ਡਾਇਰੈਕਟ ਉਹਨੂੰ ਵਰਤ ਰਹੇ ਹੋ ਇੱਕ ਟਾਈਮ ਵੀ, ਤਾਂ ਵੀ ਤੁਸੀਂ ਇੱਕ ਲੀਟਰ ਦੀ ਐਵਰੇਜ ਨਾਲ ਸੱਤਰ ਪਲਾਸਟਿਕ ਦੇ ਕਣ ਨਾਲ ਜਾ ਰਹੇ ਨੇ, ਜਿਹੜੇ ਤੁਹਾਡੇ ਮਤਲਬ ਪਚਾਉਣ ਦੀ ਸ਼ਕਤੀ ਨੂੰ, ਹੈ ਨਾ, ਤੁਹਾਡੇ ਹਾਜ਼ਮੇ ਨੂੰ ਇੰਨਾ ਖਰਾਬ ਕਰ ਦਿੰਦੇ ਨੇ, ਤੁਹਾਡੇ ਢਿੱਡ ਦੇ ਰੋਗ ਇੰਨੇ ਵਧਾਉਂਦੇ ਨੇ, ਤੁਹਾਨੂੰ ਸਮਝ ਨਹੀਂ ਆਉਂਦੀ ਕਿ ਕਾਰਨ ਕੀ ਹੈ, ਤੁਹਾਡੀ ਸਿਹਤ ਕਿਉਂ ਨਹੀਂ ਠੀਕ ਰਹਿ ਰਹੀ, ਤੁਹਾਡੀ ਖਾਣ ਦੀ ਸ਼ਕਤੀ ਕਿਉਂ ਅਸਰ ਪਰ ਕਰ ਰਹੀ ਹੈ।
ਜੀ,
ਕਹਿੰਦੇ ਉਹ ਕਣ ਇਸ ਸਥਿਤੀ ਤੁਹਾਡੇ ਅੰਦਰ ਇਕੱਠੇ ਹੋ ਰਹੇ ਨੇ।
ਇਸ ਕਰਕੇ ਜੀ ਜੀ।
ਸੋ ਇਹ ਫਿਕਰਮੰਦੀ ਵਾਲਾ ਪਹਿਲੂ ਹੈ ਜੀ। ਇਹਦੇ ਉੱਤੇ ਮੰਥਨ ਚਰਚਾ ਚੱਲਦੀ ਰਹਿੰਦੀ ਹੈ, ਪਰ ਇਸ ਦੇ ਉੱਤੇ ਕੋਈ ਠੋਸ ਕੰਮ ਦੁਨੀਆ ਭਰ 'ਚ ਅਜੇ ਨਹੀਂ ਹੋ ਰਿਹਾ।
ਦੀਪਕ ਜੀ, ਇੱਕ ਨਾ ਸਮੱਸਿਆ ਇਹ ਵੀ ਹੁੰਦੀ ਹੈ, ਜਿਵੇਂ ਤੁਸੀਂ ਉਹ ਗੱਲ ਬਹੁਤ ਇੰਪੋਰਟੈਂਟ ਆ ਵੀ ਪਲਾਸਟਿਕ ਦੀ ਬੋਤਲ ਕਈ ਵਾਰੀ ਜਿਵੇਂ ਉਹ ਧੁੱਪੇ ਪਈ ਰਹਿੰਦੀ ਆ, ਹੁਣ ਕਾਰ ਦੇ ਵਿੱਚ ਕਈ ਵਾਰੀ ਬੰਦਾ ਆਪਣੇ ਨਾਲ ਤੁਰਿਆ ਫਿਰਦਾ ਪਾਣੀ ਰੱਖ ਲੈਂਦਾ, ਉਹ ਜਿਹੜੀ ਗੱਡੀ ਦੇ ਅੰਦਰ ਪਈ ਪਲਾਸਟਿਕ ਦੀ ਬੋਟਲ ਹੈ ਉਸ ਦੇ ਵਿੱਚ ਜਦੋਂ ਉਹ ਪਾਣੀ ਤਪ ਤਪ ਕੇ ਜਿਹੜੇ ਉਹਦੇ ਕੈਮੀਕਲਸ ਨੇ ਪਲਾਸਟਿਕ ਦੇ ਪਾਣੀ ਦੇ ਵਿੱਚ ਰਿਲੀਜ਼ ਹੋ ਜਾਂਦੇ ਨੇ, ਉਹ ਪਾਣੀ ਆਪਾਂ ਪੀ ਲੈਂਦੇ ਹਾਂ।
ਬਿਲਕੁਲ ਬਿਲਕੁਲ
ਜਿਹੜੀ ਕਈ ਵਾਰੀ ਇਹ ਬੋਟਲਸ ਨੇ, ਇਹਨਾਂ ਦਾ ਮਕਸਦ ਇਹ ਹੁੰਦਾ ਵੀ ਇਹਨੂੰ ਇੱਕੋ ਵਾਰ ਵਰਤਣਾ, ਉਹ ਖਾਲੀ ਹੋਈ ਬੋਤਲ ਨੂੰ ਫੇਰ ਮੁੜ ਮੁੜ ਕੇ ਭਰ ਭਰ ਕੇ ਵਰਤਿਆ ਜਾਇਆ ਜਾਂਦਾ।
ਵਰਤਦੇ।
ਤਾਈਓ ਜਿਹੜੇ ਡਾਕਟਰ ਨੇ ਉਹ ਇਹ ਕਹਿੰਦੇ ਨੇ ਵੀ ਜੇ ਕੱਚ ਦੀ ਤੁਸੀਂ ਬੋਟਲ ਖਾਸ ਤੌਰ 'ਤੇ ਆਪਣੀ ਗੱਡੀ ਦੇ ਵਿੱਚ, ਜਿਨ੍ਹਾਂ ਨੇ ਸਾਰਾ ਦਿਨ ਟਰੈਵਲ ਕਰਨਾ ਜਾਂ ਕਮਿਊਟ ਕਰਨਾ, ਵੀ ਗੱਡੀ ਦੇ ਵਿੱਚ ਕੱਚ ਦੀ ਬੋਤਲ ਰੱਖੋ ਜਾਂ ਜਿਹੜੀ ਥਰਮਸ ਹੁੰਦੀ ਉਹਦੇ ਵਿੱਚ ਰੱਖਿਆ ਜਾਵੇ। ਪਲਾਸਟਿਕ ਦੇ ਸੰਦਰਭ 'ਚ ਇੱਕ ਗੱਲ ਮੈਂ ਇਹ ਜ਼ਰੂਰ ਕਹਿਣੀ ਚਾਹੂੰਗਾ ਦੀਪਕ ਜੀ, I think ਇਹ ਸਾਰਿਆਂ ਵਾਸਤੇ ਇੱਕ ਰਿਮਾਈਂਡਰ ਵੀ ਹੈ, ਵੈਸੇ ਤਾਂ ਬਹੁਤਿਆਂ ਨੂੰ ਪਤਾ ਹੀ ਆ ਕਿ ਪਲਾਸਟਿਕ ਦੀ ਪੈਕੇਜਿੰਗ ਵਾਲੀ ਕੋਈ ਵੀ ਚੀਜ਼ ਜੇ ਖਰੀਦਣੀ ਹੈ, ਇਹ ਜ਼ਰੂਰ ਦੇਖਿਆ ਜਾਵੇ ਕਿ ਉਹ B P A free plastic ਹੋਵੇ। ਬੀ ਪੀ ਏ ਇੱਕ ਅਜਿਹਾ ਇੱਕ ਅਜਿਹਾ ਇੱਕ ਅਜਿਹਾ ਡਿਸਰਪਟਰ ਮੰਨਿਆ ਜਾਂਦਾ ਕਿ ਕਿਉਂਕਿ ਪਲਾਸਟਿਕ ਦੀ ਮੈਨੂਫੈਕਚਰਿੰਗ ਦੇ ਵਿੱਚ ਆ ਬੀ ਪੀ ਏ ਕਣ ਦੀ ਜਿਹੜੀ ਵਰਤੋਂ ਸੀ ਨਾਈਨਟੀਨ ਸਿਕਸਟੀਜ਼ ਦੇ ਵਿੱਚ ਸ਼ੁਰੂ ਹੋਈ, ਪਰ ਉਹਦੀ ਜਿਹੜੇ ਬੀ ਪੀ ਏ ਵਾਲਾ ਪਲਾਸਟਿਕ ਹੁੰਦਾ, ਜੇ ਉਹ ਉਹਦੇ ਕਣ ਸਰੀਰ ਦੇ ਅੰਦਰ ਜਾਣ ਤਾਂ ਉਹਦੇ ਨਾਲ ਜਿਹੜੇ ਸਾਡੇ ਹਾਰਮੋਨਸ ਦਾ ਬੈਲੈਂਸ ਆ ਉਹਦੇ ਉੱਪਰ ਅਸਰ ਪੈਂਦਾ।
ਹੂੰ ਬਿਲਕੁਲ
ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਦਾ ਪਲਾਸਟਿਕ ਦਾ ਸਮਾਨ ਹੁੰਦਾ ਉੱਤੇ ਸਪੈਸੀਫਿਕਲੀ ਲਿਖਿਆ ਹੁੰਦਾ ਬੀ ਪੀ ਏ ਫ੍ਰੀ। ਸੋ ਜੇ ਪਲਾਸਟਿਕ ਤੋਂ ਬਚ ਨਹੀਂ ਸਕਦੇ, ਇਹ ਜ਼ਰੂਰ ਵੇਖੀਏ ਕਿ B P A free bottle ਹੋਵੇ ਜਾਂ ਪਲਾਸਟਿਕ ਦੀ ਪੈਕੇਜਿੰਗ ਹੋਵੇ।
ਹੂੰ ਨਹੀਂ, ਵੈਸੇ ਵੀ ਵੈਸੇ ਵੀ ਵਿਜੇ ਜੀ, ਮਤਲਬ ਜੇ ਆਪਾਂ ਕੱਚ ਦੀ ਬੋਤਲ ਵਰਤ ਸਕਦੇ ਹਾਂ ਤਾਂ ਆਪਾਂ ਓਵਨ ਦੇ ਵਿੱਚ ਵੀ ਪਲਾਸਟਿਕ ਵਾਲੇ ਬਕਸਿਆਂ ਦੀ ਬਜਾਏ, ਡੱਬਿਆਂ ਦੀ ਬਜਾਏ ਕੋਈ ਚੀਜ਼ ਗਰਮ ਕਰਨ ਲਈ ਕੱਚ ਵਰਤ ਲਓ।
ਯੈਸ, ਬਿਲਕੁਲ।
ਵੈਸੇ ਤਾਂ ਓਵਨ ਵੀ ਆਪਣੇ ਆਪ 'ਚ ਖਤਰਨਾਕ ਹੈ, ਆਪਾਂ ਤਾਂ ਘਰ 'ਚ ਨਹੀਂ ਵਰਤਦੇ, ਹੈ ਨਾ?
ਹੂੰ
ਆਪਾਂ ਤਾਂ ਉਸ ਨੂੰ ਘਰੋਂ, ਮਤਲਬ ਇੱਕ ਵਾਰ ਆਇਆ ਸਾਡੇ ਘਰ 'ਚ ਵੀ, ਇਹ ਨਹੀਂ ਕਿ ਨਹੀਂ ਆਇਆ, ਆਇਆ, ਪਰ ਸਾਲ ਦੋ ਸਾਲ ਬਾਅਦ ਜਦੋਂ ਸਮਝ ਪਈ ਉਹਨੂੰ ਬਾਹਰ ਕੀਤਾ ਸੀ।
ਹੂੰ ਹੂੰ
ਕਿਉਂਕਿ ਤੁਸੀਂ ਇੱਕਦਮ, ਅੱਜ ਕੱਲ੍ਹ ਸਾਡੇ ਰਿਵਾਜ ਕੀ ਹੈ ਕਿ ਫਰਿੱਜ 'ਚੋਂ ਚੀਜ਼ ਕੱਢੀ, ਸਿੱਧੀ ਚੁੱਲ੍ਹੇ ਤੇ ਚੜਾ ਲਓ ਜਾਂ ਸਿੱਧੀ ਓਵਨ 'ਚ ਰੱਖ ਲਓ।
ਜੀ
ਮਤਲਬ ਗਰਮ ਚੀਜ਼ ਨੂੰ ਤੁਸੀਂ ਇੱਕਦਮ ਜਦੋਂ ਤੱਤੀ ਕਰੋਗੇ, ਤੱਤੀ ਚੀਜ਼ ਨੂੰ ਇੱਕਦਮ ਜਦੋਂ ਠੰਡੀ ਵਾਲੀ ਪ੍ਰਕਿਰਿਆ ਜਾਓਗੇ, ਤਾਂ ਉਹ ਗਰਮ ਠੰਡੀ ਵਾਲਾ ਜਿਹੜਾ ਉਹ ਹੈ, ਉਹਦੇ ਵਿੱਚੋਂ ਕਿੰਨੇ ਕੀਟਾਣੂ ਜੀਵਾਣੂ ਆਪਾਂ ਸ਼ੁਰੂ 'ਚ ਪੜ੍ਹਦੇ ਆਏ ਹਾਂ ਸਕੂਲ 'ਚ ਦਸਵੀਂ ਵਾਲਿਆਂ 'ਚ।
ਜੀ ਜੀ ਅੱਛਾ, ਇਹਦੇ 'ਚ ਇੱਕ ਚੀਜ਼ ਹੋਰ ਮਾੜੀ ਜਿਹੀ ਜੋੜ ਲਈਏ। ਕਈ ਵਾਰੀ ਹੁੰਦਾ ਕੀ ਆ ਕਿ ਫਰਿੱਜ 'ਚੋਂ ਕੱਢੀ ਚੀਜ਼ ਮਾਈਕ੍ਰੋਵੇਵ 'ਚ ਰੱਖ ਕੇ ਗਰਮ ਕੀਤੀ, ਉਹਦੇ ਉਹ ਫੇਰ ਵੀ ਸਾਰੀ ਨਹੀਂ ਖਾਧੀ ਗਈ, ਥੋੜ੍ਹੀ ਜਿਹੀ ਬਚ ਗਈ, ਉਹ ਉਹਨੂੰ ਫੇਰ ਫਰਿੱਜ 'ਚ ਰੱਖਤਾ, ਫੇਰ ਦੁਬਾਰਾ ਕੱਢ ਕੇ ਉਹਨੂੰ ਰੀਹੀਟ ਕਰ ਲਿਆ।
ਹਾਂ, ਉਹਨੂੰ ਫੇਰ ਚੱਕ ਕੇ ਫਰਿੱਜ 'ਚ।
ਉਹ ਜਿਹੜਾ ਬਾਰ-ਬਾਰ ਰੀਹੀਟ ਕਰਨ ਦੀ ਪ੍ਰਕਿਰਿਆ ਵੀ ਆ, ਉਹ ਭਾਵੇਂ ਚੁੱਲ੍ਹੇ 'ਤੇ ਕੀਤੀ ਜਾਵੇ ਭਾਵੇਂ ਮਾਈਕ੍ਰੋਵੇਵ 'ਚ, ਉਹ ਵੀ ਜਿਹੜੀ ਫੂਡ ਜਿਹੜੀ ਫੂਡ ਦੀ ਜਿਹੜੀ ਉਹਦੀ ਪੌਸ਼ਟਿਕ ਗੁਣਵੱਤਾ ਉਹਨੂੰ ਖਰਾਬ ਕਰਦੀ ਹੈ ਜੀ।
ਹਾਂ ਬਿਲਕੁਲ,
ਸੋ ਇਹ ਚੀਜ਼ਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ।
ਹਾਂ, ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਦੀਪਕ ਜੀ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ। ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Thank you.